ਬਾਪੂ ਜੀ, ਹੋ ਠੀਕ ਹੋ? ਤੁਸੀਂ ਇੰਨੇ ਕੁੱਤੇ ਕਾਹਤੋਂ ਬੰਨ ਰੱਖੇ ਨੇ ਜੀ? ਸਤਿ ਸ਼੍ਰੀ ਅਕਾਲ ਜੀ ਵੀਰੇ। ਹਾਂਜੀ, ਆ ਚੱਕਿਓ ਮਾੜਾ ਜਿਹਾ ਉੱਪਰ ਵੀਰੇ। ਤੁਸੀਂ ਇੰਨੇ ਕੁੱਤੇ ਕਾਹਤੋਂ ਬੰਨ ਰੱਖੇ ਨੇ ਜੀ? ਨਹੀਂ, ਸੇਵਾ ਤਾਂ ਕਰਦੇ ਹੋ ਬਾਪੂ ਜੀ, ਇਹਨਾਂ ਨੂੰ ਤੁਸੀਂ ਛੱਡ ਦਿਓ ਵਿਚਾਰਿਆਂ ਨੂੰ।
ਮਾਰਨੇ ਨਿੱਕੇ ਨਿੱਕੇ ਬੱਚੇ ਪਾਲੇ ਵੇ।
ਨਹੀਂ, ਬੱਚੇ ਨਹੀਂ ਹੈਗੇ ਜੀ, ਇਹ ਤਾਂ ਵਿਚਾਰੇ ਜ਼ਿੰਦਗੀ ਜੀਣਗੇ ਆਪਦੀ।
ਮੈਂ ਜ਼ਿੰਦਗੀ ਦੇ ਗੱਡੀ ਹਟਾ ਕੇ ਜਲਦੀ
ਨਹੀਂ, ਤੁਸੀਂ ਰੋਟੀ ਪਾਣੀ ਇਹਨਾਂ ਨੂੰ ਇੱਕਣੇ ਪਾ ਦਿਆ ਕਰਿਓ, ਤੁਹਾਡੇ ਕੋਲ ਆਈ ਜਾਣਗੇ, ਪਰ ਤੁਸੀਂ ਬੰਨੋ ਨਾ।
ਮਰ ਜੂਗੇ ਗੱਡੀ ਹਟਾ।
ਤੁਸੀਂ ਬੰਨੋ ਨਾ ਜੀ।
ਨਹੀਂ ਮਾਰਾ, ਮੇਰੇ ਪਾਲੇ ਦੇ ਬੱਚੇ ਵੇ।
ਬਾਪੂ ਜੀ, ਤੁਹਾਡੇ ਕੋਲ ਹੀ ਰਹਿਣਗੇ, ਤੁਸੀਂ ਬੰਨੋ ਨਾ ਇਹਨਾਂ ਨੂੰ।
ਛੱਡ ਦੇਵਾਂ ਜਲਦੀ ਗੱਡੀ ਹਟਾ।
ਇਹ ਕਾਨੂੰਨੀ ਜੁ- ਜ਼ੁਲਮ ਜ਼ੁਲਮ ਜੁਰਮ ਆ ਤੁਹਾਡਾ ਜੀ, ਜੁਰਮ ਆ ਇਹ। ਤੁਸੀਂ ਦੁੱਧ ਪਾਣੀ ਦੇਈ ਚਲੋ।
ਮੇਰੇ ਡੇਰੇ ਮੈਂ ਬਹੁਤ ਕੁੱਤੇ ਆ।
ਬਾਪੂ ਜੀ, ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਨੰਦਪੁਰ ਸਾਹਿਬ ਦੇ।
ਤੁਸੀਂ ਉਰੇ ਇਕੱਲੇ ਹੀ ਰਹਿੰਦੇ ਹੋ?
ਮੈਂ ਲੱਤ ਟੁੱਟ ਗਈ ਤਾਂ ਬੈਠਾ, ਮੈਂ ਕਿੱਥੇ ਰਹਿਣਾ?
ਲੱਤ ਦੇਖਾਂ ਕਿੱਥੋਂ ਟੁੱਟੀ ਹੈ, ਦਿਖਾਇਓ।
ਉਹ ਤਾਂ ਟੁੱਟ ਗਈ ਆ।
ਲੈ, ਲੱਤ ਵੀ ਠੀਕ ਕਰਾ ਦਿੰਦੇ ਆ ਜੀ ਆਪਾਂ, ਲਿਆਓ।
ਪਲਾਸਟਰ ਹੋਊਗਾ।
ਤੁਸੀਂ ਚਲੋ ਸਾਡੇ ਨਾਲ, ਜੋ ਪਲਾਸਟਰ ਕਰਾਈਏ, ਆ ਜਾਓ, ਆ ਜਾਓ ਫਿਰ, ਆ ਠੀਕ ਹੋ ਕੇ ਆ ਜਿਓ ਆਪਦਾ।
ਨਹੀਂ, ਮੈਂ ਇੱਥੇ ਹੀ ਰਹੂੰਗਾ ਬਸ।
ਨਹੀਂ ਜੀ, ਤੁਸੀਂ ਪਲਾਸਟਰ ਕਰਾ ਲਓ, ਫਿਰ ਆਪਦਾ ਠੀਕ ਹੋ ਕੇ ਉਰੇ ਆ ਜਿਓ। ਕੀ ਦਸ ਦਿਨ ਲੱਗਣਗੇ ਤੇਰੇ, ਉਦੋਂ ਬਾਅਦ ਆ ਜਿਓ।
ਨਹੀਂ, ਮੈਂ ਇੱਥੇ ਹੀ ਰਹੂੰਗਾ, ਇੱਥੇ ਹੀ ਮੈਂ।
ਨਹੀਂ ਨਹੀਂ ਜੀ। ਬਾਈ ਯਾਰ, ਕਤੂਰੇ ਕੁੱਤੇ ਤਾਂ ਨਾ ਯਾਰ ਨਜਾਇਜ਼ ਬੰਨ ਰੱਖੇ ਨੇ ਬਾਪੂ ਨੇ, ਖੜਾਓ।
ਕੁੱਤੇ ਹੀ ਪਾਲਣਾ ਸਾਡੀ ਜ਼ਿੰਦਗੀ।
ਬਾਪੂ ਜੀ, ਪਾਲ ਲਿਓ ਕੁੱਤੇ, ਪਤਾ ਕੀ ਹੈ, ਤੁਹਾਡੇ ਕੋਲ ਹੀ ਆਉਣਗੇ ਜਦੋਂ ਤੁਹਾਨੂੰ ਪਿਆਰ ਕਰਦੇ ਨੇ, ਪਰ ਤੁਸੀਂ ਬੰਨੋ ਨਾ ਇਹਨਾਂ ਨੂੰ।
ਮੇਰੇ ਤੇ ਬਿਨਾਂ ਮਰ ਜਾਣੇ, ਮੈਨੂੰ ਤਾਂ ਮੈਂ ਰਹਿੰਦੇ ਨਹੀਂ ਮੈਨੂੰ।
ਨਹੀਂ ਨਹੀਂ, ਇਹ ਵਿਚਾਰੇ ਬੇਜ਼ੁਬਾਨ ਕਾਹਤੋਂ ਬੰਨੇ ਨੇ ਜੀ?
ਬੱਚੇ ਪਾਲੇ।
ਉਹ ਨਹੀਂ ਜੀ ਬਾਪੂ ਜੀ, ਬੇਜ਼ੁਬਾਨ ਬੰਨ ਰੱਖੇ ਨੇ ਤੁਸੀਂ ਜੀ।
ਮੈਂ ਕੁੱਤੇ ਹੀ ਪਾਲਣਾ ਸਾਰੀ ਜ਼ਿੰਦਗੀ।
ਬਾਬੇ, ਮੈਂ ਦਿੰਨੀ ਆ ਵਿਚਾਰੇ ਨੂੰ, ਸਾਡੀ ਵੀ ਕੁੱਲੀ।
ਹਾਂਜੀ, ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਬੇਬੇ ਜੀ। ਮੈਂ ਤਾਂ ਇਹ ਕਹਿਣਾ, ਮੈਂ ਕਿਹਾ ਵੀ ਜਿਹੜੇ ਕੁੱਤੇ ਨੇ ਨਾ ਖੁੱਲੇ ਹੀ ਬਾਪੂ ਕੋਲ ਹੀ ਆਉਣਗੇ, ਵੀ ਇਹਨੂੰ ਬੰਨਣ ਨਾ ਇੱਕਣਾ।
ਨਹੀਂ, ਇਹ ਸੜਕ ਤੇ ਮਾਰ ਕੇ ਅੱਗੇ ਕਈ।
ਅੱਛਾ, ਨਹੀਂ ਉਹ ਤਾਂ ਠੀਕ ਹੈ ਬੇਬੇ ਜੀ, ਇਹ ਵੀ ਗਲਤ ਆ ਨਾ ਗੱਲ। ਦੇਖੋ ਕਿਵੇਂ ਰੱਸੀਆਂ ਪਾ ਪਾ ਗਲ ਨੂੜੇ ਪਏ ਨੇ।
ਨਹੀਂ, ਸੜਕ ਤੇ ਵਗ ਜਾਂਦੇ ਆ।
ਨਹੀਂ, ਉਹ ਠੀਕ ਆ ਬੇਬੇ ਜੀ, ਤੁਹਾਡੀ ਗੱਲ ਉਹ ਅਸੀਂ ਮੰਨਦੇ ਹਾਂ।
ਤਿੰਨ ਚਾਰ ਭਰ ਗਏ, ਮਰ ਜਾਂਦੇ।
ਨਹੀਂ ਠੀਕ ਹੈ ਬੇਬੇ ਜੀ, ਪਤਾ ਕੀ ਆ, ਉਹ ਦੇਖੋ ਕਿੰਨਾ ਜ਼ੋਰ ਦੀ ਗਲ ਬੰਨਿਆ ਬਾਈ ਉਹ ਕੁੱਤੇ ਦਾ, ਕਾਲੇ ਦਾ।
ਕੱਢ ਜਾਂਦੇ। ਸੰਗਲੀ ਪਾਉਣੀ ਆ ਬੇਟੇ, ਸੰਗਲੀ ਪਾ।
ਅਸੀਂ ਨਾ ਜੀ ਬੇ- ਬੇਬੇ ਜੀ, ਅਸੀਂ ਤਾਂ ਇਹਦਾ ਇਲਾਜ ਵੀ ਕਰਾ ਦਿੰਦੇ ਆ ਵੀਰੇ ਦਾ, ਬਾਈ ਦਾ। ਸਾਡੇ ਨਾਲ ਭੇਜੋ, ਆਪਾਂ ਲੱਤ ਜੁੜਵਾ ਦਿੰਦੇ ਆ। ਇਹ ਕਿਵੇਂ ਟੁੱਟੀ ਆ ਲੱਤ?
ਇਹਨਾਂ ਦਾ ਤੁਹਾਡਾ ਕਾਰਡ।
ਹਾਂਜੀ ਹਾਂ, ਕਿਵੇਂ ਟੁੱਟੀ ਆ ਲੱਤ ਜੀ?
ਤੇ ਕੋਈ ਫੇਟ ਮਾਰ ਗਿਆ।
ਆਹ ਚੱਕਿਓ ਮਾੜਾ ਜਿਹਾ ਪਰਲੇ ਪਾਸੇ ਜੀ, ਇਧਰੋਂ ਹੱਥ ਪਾਇਓ ਜੀ।
ਖੋਲ ਦੇ ਪੁੱਤ ਪਹਿਲੇ ਪਾਸੇ।
ਆਹ ਚੱਕ ਦੋ ਮਾੜਾ ਉੱਪਰ ਜੀ, ਬੰਨਿਓ ਜੀ।
ਆ ਰੇੜੀ ਨਾਲ ਹੀ ਆ ਬੇਟੇ।
ਬੰਨ ਦੋ ਜੀ ਉੱਪਰ, ਬੰਨ ਦੋ, ਬੰਨ ਦੋ ਜੀ, ਬੰਨ ਦੋ, ਬੰਨ ਦੋ।
ਬੰਦ ਤਾਂ ਬੰਦ।
ਮਾੜਾ ਬੰਨਿਓ ਜੀ।
ਰੇਤੇ ਬਾਜਰੀ ਕੋਲ ਪਿਆ ਸੀਗਾ ਬਾਬਾ ਜੀ ਉੱਥੋਂ।
ਬੰਨ ਦੋ ਵੀਰੇ, ਸਮਾਰ ਕੇ ਜੇ ਬੰਨ ਦੋ ਉੱਪਰ ਨੂੰ ਜੀ।
ਇਹਦਾ ਤਾਂ ਸੰਗਲੀ।
ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਖੜੇ ਆ ਜੀ, ਸਾਡੇ ਬੈਕ ਸਾਈਡ ਤੇ ਮੰਡੀ ਆ ਜੀ। ਇਹ ਬਾਪੂ ਜੀ ਸਾਨੂੰ ਮਿਲੇ ਨੇ ਜੀ, ਸਾਨੂੰ ਕਾਫੀ ਵੀਰ ਉਹ ਵੀਡੀਓ ਬਣਾ ਬਣਾ ਭੇਜੀ ਜਾਂਦੇ ਨੇ। ਇਹ ਬਾਪੂ ਜੀ ਦੀ ਲੱਤ ਜਿਹੜੀ ਟੁੱਟੀ ਵੀ ਆ, ਇਹ ਬਜ਼ੁਰਗ ਕੁੱਤਿਆਂ ਨੂੰ ਪਿਆਰ ਕਰਦੇ ਨੇ, ਪਰ ਕੁੱਤਿਆਂ ਨੂੰ ਬੰਨੀ ਬੈਠੇ ਨੇ ਜੀ। ਅਸੀਂ ਬੇਨਤੀ ਇਹ ਕੀਤੀ ਸੀ ਵੀ ਪਹਿਲਾਂ ਕੁੱਤੇ ਖੋਲ ਦਿਓ, ਵੀ ਚਲੋ ਇੰਨੀਆਂ ਰੱਸੀਆਂ ਨਾ ਪਾਈਆਂ ਜਾਣ ਇਹਨਾਂ ਦੇ। ਚਾਰੇ ਕੁੱਤੇ ਨੇ, ਇੱਥੇ ਹੀ ਰਹਿੰਦੇ ਨੇ, ਦੁੱਧ ਪਾਣੀ ਤਾਂ ਜ਼ਰੂਰ ਪਿਲਾਉਂਦੇ ਨੇ ਬਾਪੂ ਜੀ, ਪਰ ਕਿਤੇ ਨਾ ਕਿਤੇ ਇਹ ਵੀ ਗਲਤ ਗੱਲ ਆ ਵੀ ਕੁੱਤਿਆਂ ਨੂੰ ਇੰਨਾ ਜ਼ਿਆਦਾ ਹਨਾ ਨੂੜਨਾ।
ਸਾਰਾ ਕੁੱਤੇ ਦੇ ਬਿਨਾਂ ਆਪਣਾ ਮਨ ਨਹੀਂ ਲੱਗਦਾ।
ਨਹੀਂ ਬਾਪੂ ਜੀ, ਉਹ ਮੈਂ ਤੁਹਾਡੀ ਗੱਲ ਸਮਝ ਗਿਆ ਜੀ।
ਕੁੱਤੇ ਦੇ ਬਿਨਾਂ ਮੈਂ ਮਿੰਟ ਵੀ ਰੋਟੀ ਨਹੀਂ ਖਾਂਦਾ, ਪਹਿਲਾਂ ਕੁੱਤੇ ਨੂੰ ਖਾਂਦਾ।
ਹਾਂ ਬਾਪੂ ਜੀ, ਤੁਸੀਂ ਨਾ ਕੌਣ ਨਹੀਂ ਸਾਧੂ ਸੰਤ ਜੀ?
ਸਾਧੂ ਸੰਤ ਆ ਬਾਬੇ। ਬਾਬੇ।
ਇਹ ਬਾਬੇ ਨੇ ਜੀ?
ਹਾਂ ਬਾਬੇ।
ਠੀਕ ਆ ਜੀ। ਬਾਬਾ ਤੁਸੀਂ ਸਾਧੂ ਸੰਤ ਹੋ ਜੀ? ਠੀਕ ਆ, ਕੋਈ ਗੱਲ ਨਹੀਂ। ਬੇਬੇ ਕਹਿੰਦੀ ਸਾਧੂ ਸੰਤ ਨੇ। ਆਪਾਂ ਤੁਹਾਡੀ ਲੱਤ ਠੀਕ ਕਰਾ ਦਿੰਦੇ, ਤੁਹਾਡੇ ਨਾਲ ਚੱਲੋ, ਆ ਜਾਓ।
ਮੇਰੇ ਤੁਸੀਂ ਪਲਾਸਟਰ ਕਰਾ ਦਿਓ।
ਇਹ ਕਿਵੇਂ ਟੁੱਟਿਆ ਜੀ? ਲੱਤ ਕਿਵੇਂ ਟੁੱਟੀ ਹੈ?
ਇਹ ਫੇਟ ਮਾਰ ਗਿਆ ਬੇਟੇ ਗੱਡੀ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਮਹੀਨੇ ਤੋਂ ਉੱਪਰ ਹੋ
ਮਹੀਨਾ ਹੋ ਗਿਆ ਜੀ।
ਇੱਕ ਜਗ੍ਹਾ ਤੇ ਲੱਗੀ ਆ।
ਫਿਰ ਆਪਾਂ ਇਹਨੂੰ ਚੈੱਕਅਪ ਕਰਾ ਕੇ ਨਾ ਜੀ, ਦਿਖਾ ਕੇ ਇਲਾਜ ਕਰਾ ਦਿੰਦੇ ਆ।
ਕੋਈ ਨਹੀਂ ਬੇਟਾ, ਤੁਸੀਂ ਕਰਾਉਣਾ।
ਹਾਂ, ਫਿਰ ਭੇਜੋ ਸਾਡੇ ਨਾਲ ਜੀ।
ਅਸਾਂ ਤਾਂ ਆਪ ਔਖੇ ਆ, ਇਹ ਵੀ ਔਖਾ।
ਤੁਸੀਂ ਆਓ ਸਾਡੇ ਨਾਲ ਆਓ ਜੀ, ਆਪਾਂ ਲੱਤ ਕਰਾਈਏ। ਇਹ ਤਾਂ ਤੁਹਾਡਾ ਹਾਂ ਐਂਬੂਲੈਂਸ 'ਚ ਤੁਹਾਨੂੰ ਫਿਰ ਦੁਬਾਰੇ ਛੱਡ ਜਾਣਗੇ, ਇੱਕ ਪਲਸਤਰ ਕਰਾ ਕੇ ਉਰੀ ਪੈ ਜਿਓ ਆਪਣਾ।
ਪਲਾਸਟਰ ਕਰਾ।
ਆਹੋ, ਇੱਥੇ ਹੀ ਆ ਜੀ ਬਾਬੇ ਫਿਰ ਮੈਂ ਹੈਗੀ ਕੁੱਤਿਆਂ ਕੋਲੇ।
ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਹਾਂ ਜੀ। ਪਰ ਇਹ ਜਿਹੜਾ ਅਸੀਂ ਜਿਹੜਾ ਸਾਨੂੰ ਵੀਡੀਓ ਤਾਂ ਆਉਂਦੀਆਂ ਸੀਗੀਆਂ ਵੀ ਜਿਹੜੇ ਕੁੱਤੇ ਨੇ ਇਹਨਾਂ ਨੂੰ ਆਜ਼ਾਦ ਕਰਵਾਓ। ਦੇਖੀ ਪੁੱਤ ਤੇ
ਇਹ ਯਾਦ ਨਹੀਂ
ਕਰਵਾ ਦਾਂਗੇ ਬਾਬਾ ਜੀ,
ਨਾ ਪੁੱਤ।
ਇਹ ਯਾਦ ਨਹੀਂ ਕਰਨਾ।
ਇਹ ਤਾਂ ਇਹਦੇ ਬਿਨਾਂ ਮੈਂ
ਔਰ ਕਿਤੇ ਨਾ ਕਿਤੇ ਸਾਨੂੰ ਤਾਂ ਇਹ ਵੀਡੀਓਜ਼ ਆਈਆਂ ਵੀ ਭਾਈ ਜਿਹੜਾ ਕੁੱਤਿਆਂ ਨੂੰ ਖਿਲਾਓ, ਅਤੇ ਜਦੋਂ ਅਸੀਂ ਉਰੇ ਆ ਕੇ ਦੇਖਿਆ ਤਾਂ ਉਹ ਬਜ਼ੁਰਗਾਂ ਦੀ ਵੀ ਲੱਤ ਜਿਹੜੀ ਟੁੱਟੀ ਵੀ ਆ, ਤੁਸੀਂ ਦੇਖ ਰਹੇ ਹੋ। ਆਪਾਂ ਕੁੱਤੇ ਨਾਲੇ ਲੈ ਚੱਲਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਬਜ਼ੁਰਗ ਕਿੰਨੀ ਤਕਲੀਫ ਦੇ ਵਿੱਚ ਨੇ। ਕੋਈ ਜਿਹੜਾ ਸੜਕ ਤੇ ਫੇਟ ਮਾਰ ਗਿਆ। ਮੈਂ ਕਹੂੰਗਾ ਵੀਰੇ ਹੋਣੀ ਵੀਰ ਹੋਣੀ ਪਿੱਛੋਂ ਜਿਹੜਾ ਇਹ ਕੁੱਲੀ ਦੀ ਸਾਰੀ ਦੀ ਵੀਡੀਓ ਲੈਣ, ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ। ਅਸੀਂ ਨਾਭਾ ਸ਼ਹਿਰ ਦੇ ਵਿੱਚ ਹਾਂ ਜੀ। ਸਾਡੇ ਬੈਕ ਸਾਈਡ ਤੇ ਮੰਡੀ ਆ ਜੀ, ਇੱਧਰਲੇ ਪਾਸੇ ਬੌੜਾਂ ਗੇਟ ਆ ਜੀ, ਇੱਧਰਲੇ ਪਾਸੇ ਦਲੱਦੀ ਆ ਜੀ। ਇੱਥੇ ਅਸੀਂ ਇਸ ਟਾਈਮ ਖੜੇ ਹਾਂ ਜੀ। ਇਹ ਕੁੱਲੀ ਦੇ ਵਿੱਚ ਬਜ਼ੁਰਗ ਰਹਿੰਦੇ ਨੇ ਔਰ ਸਾਡੇ ਅਨੰਦਪੁਰ ਸਾਹਿਬ ਦਾ ਐਡਰੈਸ ਦੱਸਦੇ ਨੇ ਜੀ। ਕਹਿੰਦੇ ਅਸੀਂ ਅਨੰਦਪੁਰ ਸਾਹਿਬ ਦੇ ਹਾਂ, ਬਾਕੀ ਦਾ ਹਜੇ ਆਪਾਂ ਨੂੰ ਨਹੀਂ ਪਤਾ। ਪਰ ਹੁਣ ਆਪਾਂ ਪਹਿਲਾਂ ਕੁੱਤਿਆਂ ਨੂੰ ਜਿਹੜੇ ਜਿਹੜੇ ਰੱਬ ਦੇ ਉਹ ਭਗਤ ਨੇ, ਇਹਨਾਂ ਨੂੰ ਜਿਹੜਾ ਆਜ਼ਾਦ ਕਰਨਾ, ਫਿਰ ਆਪਾਂ ਉਹ ਬਾਪੂ ਜੀ ਨੂੰ ਨਾਲ ਲੈ ਕੇ ਚੱਲਣਾ ਜੀ।
ਤੇ ਨਾ ਪਲਾਸਟਰ ਕਰਾਓ ਮੇਰੇ।
ਅਸਾਂ ਨਾ ਵੀਰਾ ਅਸੀਂ ਇਲਾਜ ਨਹੀਂ ਕਰਾਉਣਾ।
ਦੇਖਿਓ ਵੀਰੇ, ਦੇਖਿਓ,
ਇਹ ਬੱਚੇ ਇਹਦੇ ਇੰਨੇ ਇੰਨੇ ਮੈਂ
ਇਹ ਮੇਰੇ ਬੱਚੇ ਆ,
ਤੁਸੀਂ ਇਹਨਾਂ ਨੂੰ ਬੰਨ ਕੇ ਰੱਖ ਲਓ ਉਰੀ, ਕੋਈ ਨਾ ਜੀ, ਸਾਨੂੰ ਉਹ ਇਲਾਜ ਕਰਾ ਲੈਣ ਦਿਓ। ਇੱਧਰ ਹਟੋ ਵੀਰੇ ਮਾੜਾ।
ਇਹ ਮੈਂ ਰਾਜਨੀਤੀ ਕਰਾ ਲੈਣਾ, ਉਹ ਲੋੜ ਨਹੀਂ ਆਪਾਂ ਨੂੰ।
ਉਹ ਕੁੱਤਿਆਂ ਨੂੰ ਤੇਰਿਆਂ ਨੂੰ ਕੁਝ ਨਹੀਂ ਹੋਣ ਦਿੰਦਾ ਯਾਰ, ਕੁੱਤੇ ਮੇਰੀ ਜ਼ਿੰਮੇਵਾਰੀ ਹੈ।
ਵੀਰੇ ਕੁੱਤੇ ਤਾਂ ਉਰੀ ਰਹਿਣਗੇ, ਤੁਸੀਂ ਪਹਿਲਾਂ ਲੱਤ ਠੀਕ ਕਰਾ ਲਓ।
ਮੈਂ ਮੇਰੇ ਕੁੱਤੇ ਨਹੀਂ ਛੱਡਣੇ ਹੈਗੇ, ਭਾਵੇਂ ਮੇਰੇ ਨਾਲ ਲੱਤ ਲਾਓ।
ਕੁੱਤੇ ਦੇਖੋ ਤੁਸੀਂ ਕਿੰਨਾ ਪਿਆਰ ਕਰਦੇ ਨੇ ਕੁੱਤੇ।
ਉਹ ਨਹੀਂ, ਕਿਧਰੇ ਨਹੀਂ ਜਾਂਦੇ ਕੁੱਤੇ, ਕੁੱਤੇ ਮੇਰੇ ਲਵੇ ਰਹਿਣਗੇ,
ਹਾਂ, ਕੁੱਤੇ ਤਾਂ ਉਰੇ ਬੰਦੇ ਤੁਹਾਡੇ ਸਾਰੇ ਹੈਗੇ ਆ।
ਕੁੱਤੇ ਮੇਰੇ ਲਵੇ ਰਹਿਣਗੇ, ਕੁੱਤਾ ਕੋਈ ਨਹੀਂ ਦਿੰਦੇ ਆਪਾਂ।
ਦੇਖੋ ਕਿੰਨਾ ਪਿਆਰ ਕਰਦੇ ਨੇ ਬਜ਼ੁਰਗ ਨੂੰ। ਤੁਹਾਡਾ ਨਾਮ ਕੀ ਆ ਜੀ?
ਬਾਬਾ ਸਰਵਣ ਜੀ।
ਬਾਬਾ ਸਰਬਣ, ਬਾਬਾ ਸਰਬਣ ਗਿਰੀ ਜੀ ਨੇ ਜੀ।
ਜੀ।
ਦੇਖੋ ਪਿਆਰ ਤਾਂ ਬਹੁਤ ਕਰਦੇ ਨੇ ਕੁੱਤੇ ਬਾਬਾ ਨੂੰ, ਤੇ ਇਹਨਾਂ ਨੂੰ ਦੂਜੇ ਬੰਦੇ ਸਾਂਭ ਲੈਣਗੇ। ਕੌਣ ਸਾਂਭੂਗਾ ਜੀ ਕੁੱਤਿਆਂ ਨੂੰ ਜੀ? ਠੀਕ ਆ, ਤੁਸੀਂ ਦੇਖੋ ਬੇਬੇ ਜੀ ਨੇ ਜੀ। ਆ ਲੱਤ ਦਾ ਆਪਾਂ ਇਲਾਜ ਕਰਾ ਦਿੰਦੇ ਹਾਂ, ਬਜ਼ੁਰਗ ਤੁਰਦੇ ਫਿਰਦੇ ਰਹਿਣਗੇ ਫਿਰ, ਹਨਾ?
ਹਾਂਜੀ ਹਾਂਜੀ, ਨਾ ਬਾਅਦ ਮੈਂ ਦੇ ਦਾਂਗੇ, ਦੋ ਮਹੀਨੇ ਤੋਂ ਬਾਅਦ ਇਹਨੂੰ ਕੁੱਤੇ ਦੇ।
ਹਾਂ ਅਤੇ ਹਾਂ ਨਹੀਂ ਠੀਕ ਆ, ਇਹ ਤੁਸੀਂ ਸਾਂਭਣਾ ਇਹਨਾਂ ਨੂੰ, ਕਿਤੇ ਭੁੱਖੇ ਮਰ ਜਾਣ ਵਿਚਾਰੇ।
ਹਾਂਜੀ ਹਾਂਜੀ, ਨਾ ਰੋਟੀ ਟੁੱਕ ਪਾਉਂਦੇ ਆ।
ਦੇਖੋ ਕਿੰਨਾ ਪਿਆਰ ਕਰਦੇ ਨੇ।
ਪਲਾਸਟਰ ਕਰਾ ਕੇ ਇੱਥੇ ਹੀ ਛੱਡ ਦੂੰਗਾ ਵਿਚਾਰਾ, ਮੈਂ ਜਾਂਦਾ ਨਹੀਂ, ਮੈਂ ਜਾਣਾ ਨਹੀਂ।
ਮੈਂ ਕਹੂੰਗਾ ਵੀਰ ਉਹਨਾਂ ਨੂੰ ਕੈਮਰਾ ਬਜ਼ੁਰਗਾਂ ਤੇ ਰੱਖਿਆ ਜਾਵੇ, ਕਿਤੇ ਨਾ ਕਿਤੇ ਇੱਥੇ ਇਨਸਾਨੀਅਤ ਵੀ ਝਲਕ ਰਹੀ ਆ। ਚਲੋ ਉਹਨਾਂ ਨੇ ਆਪਣੀ ਇੱਕ ਮਜਬੂਰੀ ਨੂੰ ਬੰਨ੍ਹ ਲਿਆ ਵੀ ਮਰ ਨਾ ਜਾਣ, ਪਰ ਇੱਥੇ ਇਨਸਾਨੀਅਤ ਝਲਕ ਰਹੀ ਹੈ। ਇਹਨਾਂ ਦਾ ਬੜਾ ਵ- ਵਧੀਆ ਦਿਲ ਆ ਇਨਸਾਨਾਂ ਦਾ, ਜਿਹੜੇ ਉਹ ਬੇਜ਼ਬਾਨਾਂ ਨੂੰ ਇੰਨਾ ਪਿਆਰ ਕਰਦੇ ਨੇ। ਆਪ ਪੀਣ ਲਈ ਭਾਵੇਂ ਦੁੱਧ ਹੋਵੇ ਨਾ ਹੋਵੇ, ਪਰ ਉਹ ਕੁੱਤਿਆਂ ਨੂੰ ਪਿਲਾਉਂਦੇ ਨੇ। ਪਰ ਸਾਨੂੰ ਸੰਗਤਾਂ ਬਹੁਤ ਵੀਡੀਓਜ਼ ਬਜ਼ੁਰਗਾਂ ਦੀਆਂ। ਇਹ ਲੱਤ ਨੂੰ ਕਿੰਨੇ ਮਹੀਨੇ ਹੋਏ ਨੇ ਜੀ? ਮਹੀਨਾ ਹੋ ਗਿਆ।
ਇਹ ਮਹੀਨਾ ਹੀ ਹੋਇਆ ਜੀ, ਇੱਕ ਜਗ੍ਹਾ ਤੇ ਲੱਗੀ ਆ ਨਹੀਂ ਲੱਗੀ।
ਤੁਸੀਂ ਇਹ ਕੀਤੋਂ ਲ- ਕਰਾਈ ਤੀ ਪੱਟੀ?
ਉਹ
ਗੱਲ ਤਾਂ ਸੁਣਦੀ ਨਹੀਂ ਹੈਗੀ, ਨਹੀਂ ਲੈ ਕੇ
ਉਹ ਕੀ ਕਹਿੰਦੇ?
ਇੱਕ ਜਗ੍ਹਾ ਤੇ ਲੱਗੀ, ਇੱਕ ਜਗ੍ਹਾ ਤੇ ਨਹੀਂ ਲੱਗੀ ਹੈ।
ਜਾਂਦੇ, ਕਿਤੇ ਨਹੀਂ ਲੈ ਕੇ ਜਾਂਦੇ।
ਅੱਛਾ, ਉਹ ਕੀ ਕਹਿੰਦੇ, ਪਲਾਸਟਰ ਲੱਗੂਗਾ?
ਹਾਂ, ਇੱਥੇ ਕਰਾ ਦੂੰਗਾ।
ਕੋਲਾ
ਅੱਛਾ ਬਾਪੂ ਜੀ, ਉਰੇ ਦੋ ਜਣਿਆਂ ਨੂੰ ਜ਼ਿੰਮੇਵਾਰੀ ਦੇ ਦਿਓ ਬੱਚਿਆਂ ਦੀ ਇਹਨਾਂ ਦੀ।
ਐਸੇ ਨਾ ਮੈਂ ਪਲਾਸਟਰ ਕਰਾ ਕੇ ਉਰੀ ਆਇਆ ਨਾ ਮੈਂ ਹੋਰ।
ਹਾਂ ਹਾਂ, ਕਿਹਨਾਂ ਨੂੰ ਜ਼ਿੰਮੇਵਾਰੀ ਦਵੋਗੇ ਤੁਸੀਂ ਦੱਸੋ ਜੀ?
ਆਸ ਗਈ ਆ, ਆਸ
ਤੁਸੀਂ ਸਾਂਭੋਗੇ ਜੀ?
ਹਾਂ ਜੀ, ਹਾਂ ਜੀ।
ਤੁਹਾਡਾ ਕੀ ਨਾਮ ਆ ਬੇਬੇ ਜੀ?
ਗਈ ਆ ਬੇਟੇ।
ਤੁਹਾਡਾ ਕੀ?
ਮੇਰਾ ਨਾ ਗੁਰਵਿੰਦਰ ਕੌਰ।
ਗੁਰਵਿੰਦਰ ਕੌਰ। ਉਹਨਾਂ ਦਾ ਕੀ ਨਾਮ ਹੈ?
ਬਹਾਦਰ ਸਿੰਘ। ਇਹਨੇ ਝੁੰਬੀ ਪਾਈ, ਅਸੀਂ ਦੋਹਾਂ ਜੀਆਂ ਨੇ, ਕੋਈ ਨਹੀਂ ਇੱਥੇ ਖੜਾ।
ਬਹਾਦਰ ਸਿੰਘ। ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉੱਥੇ ਪਿਆ ਸੀ ਉਹ ਗੱਡੀਆਂ ਕੋਲੇ
ਆ ਤੁਸੀਂ ਦੇਖੋ ਜੀ, ਜਿਹੜਾ ਬਜ਼ੁਰਗਾਂ ਨੂੰ ਆਪਾਂ ਲੈ ਕੇ ਚੱਲਦੇ ਹਾਂ
ਚੱਕ ਲਿਆ ਬਾਬੇ ਨੇ ਤਾਂ ਮੈਂ ਲੈ ਕੇ ਆਈ ਆ ਪੁੱਤ।
ਚਾਹ ਪਾਣੀ ਜਾਣਾ ਔਖਾ
ਜੀ।
ਆਪਦਾ
ਸੀਗਾ ਜੀ।
ਠੀਕ ਹੈ ਜੀ, ਠੀਕ ਹੈ,
ਬਾਪ ਬਣਾ ਲਿਆ ਮੈਂ,
ਇੰਨੇ ਸਵੇਰੇ ਜਾਂਦੇ ਆ
ਠੀਕ ਹੈ ਜੀ, ਠੀਕ ਹੈ,
ਮੇਰਾ ਬਾਪ ਆ।
ਚਾਹ ਤਾਂ ਮੈਂ ਤਾਂ ਸੁੱਤਾ ਪਿਆ ਹੁੰਨਾ, ਚਾਹ ਫੜਾ ਕੇ।
ਹਾਂ ਠੀਕ। ਇੱਧਰ ਨੂੰ ਆ ਜਾਓ ਜੀ, ਉਰੇ ਆ ਜਾਓ ਜੀ, ਦੋਏ ਜਣੇ ਉਰੇ ਆ ਜਾਓ ਜੀ, ਉਰੇ ਆ ਜਾਓ। ਕੀ ਕਹਿੰਦੇ ਹੋ ਜੀ ਤੁਸੀਂ?
ਅਸੀਂ ਚਾਹ ਪਾਣੀ ਇਹਨਾਂ ਨੂੰ ਦਿੰਨੇ ਆ ਜੀ ਬਜ਼ੁਰਗਾਂ ਨੂੰ, ਉੱਥੋਂ ਚੱਕ ਕੇ ਲੈ ਕੇ ਆਏ ਸੀ ਆਟੋ ਕਰਾ
ਉੱਥੋਂ ਚੱਕ ਕੇ ਲੈ ਕੇ ਆਈ ਆ ਬੇਟੇ ਅਸੀਂ, ਮਹੀਨਾ ਹੋ ਚੱਲਿਆ,
ਠੀਕ ਹੈ ਜੀ,
ਕੇ ਕਿਰਾਏ ਤੇ।
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਜੀ। ਮੇਰੀ ਵੀ ਕੁੱਲੀ ਬਣਾਈ ਹੋਈ ਆ ਜੀ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ।
ਹਾਂਜੀ, ਇਕੱਲਾ ਹੀ ਹੱਥ ਆ ਜੀ ਮੇਰਾ, ਕਿਹੜਾ ਦਿਹਾੜੀ।
ਇਹਨਾਂ ਦਾ ਪਰਿਵਾਰ ਕੋਈ ਜੀ?
ਪਰਿਵਾਰ ਹੈਗਾ ਜੀ ਉਧਰ ਨਾਲਾ ਗੜਕਣੀ ਆ ਜੀ ਇਹਨਾਂ ਦਾ ਜੀ।
ਅੱਛਾ ਜੀ,
ਹਾਂਜੀ, ਉਹਨਾਂ ਦਾ ਪਿੰਡ ਹੈ ਜੀ, ਭਤੀਜੇ ਹੈਗੇ ਜੀ।
ਅੱਛਾ।
ਇਹ ਜਾਣਾ ਜਾਣਾ ਕਰ ਰਿਹਾ ਸੀ, ਮੈਂ ਜਾਣ ਨਹੀਂ ਦਿੰਦਾ ਜੀ ਇਹਨੂੰ।
ਇਹ ਫਿਰ ਲੱਤ ਕਾਹਤੋਂ ਨਹੀਂ ਠੀਕ ਕਰਾਈ ਜੀ ਤੁਸੀਂ?
ਇਹ ਲੱਤ ਪਹਿਲੋਂ ਬਣਵਾ ਦਿੱਤੀ ਸੀਗੀ ਜੀ, ਦੁਬਾਰੇ ਫੇਰ ਪਲਾਸਟਰ ਕਰਾਉਣਾ ਜੀ। ਆ ਕੱਲ ਨੂੰ ਜਾਂ ਪਰਸੋਂ ਨੂੰ ਆ ਜਾਣਗੇ ਪੈਸੇ ਭਾਈ, ਅਸੀਂ ਆਪ ਕਰਾ ਦਾਂਗੇ ਬਾਬਾ ਜੀ।
ਨਹੀਂ, ਕੋਈ ਗੱਲ ਨਹੀਂ, ਆਪਾਂ ਕਰਵਾ ਕੇ ਦਿੰਨੇ ਆ ਜੀ, ਕੋਈ ਗੱਲ ਨਹੀਂ।
ਬਾਬੇ ਜੀ, ਭਾਵੇਂ ਮੰਗ ਕੇ ਲੈ ਕੇ ਆਵਾਂ ਮੈਂ, ਕਿਤੋਂ ਮੰਗ ਕੇ ਮੈਨੂੰ ਵੀ ਦਿੰਨੀ, ਆਪ ਵੀ ਖਾਂਦੀ।
ਬੇਬੇ ਜੀ, ਹਾਂਜੀ ਦੱਸੋ। ਠੀਕ ਹੈ ਜੀ, ਅੱਛਾ ਜੀ।
ਮੇਰੇ ਵੀ ਕੁੱਤੇ ਆ, ਮੇਰੇ ਉਹ ਬਾਂਦਰ ਵੀ ਆ, ਵੇਖੋ ਬੱਚੇ।
ਕਿੱਥੇ ਜੀ ਬਾਂਦਰ ਜੀ?
ਆਹ ਦੇ ਰੱਖੇ ਹੋਏ ਆ ਜੀ ਸਾਡੇ।
ਹਾਂ ਛੇ ਜੀ ਆ,
ਅੱਛਾ ਜੀ, ਠੀਕ ਹੈ ਜੀ, ਬਾਂਦਰ ਵੀ ਹੈ।
ਹਾਂ ਛੇ ਜੀ, ਮੇਰੇ ਰੱਖੇ ਹੋਏ ਮੁੱਢ ਤੋਂ ਪਾਲੇ ਆ ਮੈਂ, ਮਾੜੇ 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 ਪਾਲੇ ਆ ਮੈਂ, ਮੇਰੇ ਬੱਚੇ ਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ। ਬੇਬੇ ਜੀ, ਪਤਾ ਕੀ ਹੈ, ਬੱਚੇ ਤਾਂ ਹੈਗੇ ਨੇ ਜੀ, ਪਰ ਇਹ ਬਹੁਤ ਜ਼ੁਲਮ ਆ ਬੇਬੇ ਜੀ, ਬੰਨੋ ਨਾ ਜੀ ਤੁਸੀਂ ਮੇਰੀ ਮਾਂ ਮੈਨੂੰ।
ਸੋਨੂੰ ਸ- ਇਹ ਬੇਟੇ ਛੱਡਿਆ ਨਾ ਭੀੜ ਚ,
ਅੱਛਾ ਜੀ,
ਇਹਨੂੰ ਮਾਰ ਦੇਣਗੇ ਜਦ ਤਕੜੇ ਹੋ ਗਏ ਬਾਬਾ, ਆਪ ਹੀ ਖੁੱਲ ਖੁੱਲ ਕੇ ਭੱਜ ਜਾਣਾ ਇਹਨਾਂ ਨੇ।
ਤੇਰੇ ਖੜੇ ਤਾਂ ਮਾਰ ਦੇਣਗੇ, ਇਹਨਾਂ ਨੂੰ ਤਾਂ ਮਾਰ ਦੇਣਗੇ ਪੁੱਤ।
ਦੇਖੋ ਤੁਸੀਂ ਬਾਂਦਰਾਂ ਤੇ ਜਿਹੜਾ ਕਰਿਆ ਜਾਵੇ ਕੈਮਰਾ, ਵੀਰ ਉਹਨਾਂ ਨੂੰ ਮੈਂ ਕਹੂੰਗਾ ਨੇੜੇ ਕਰਕੇ।
ਨਾ ਨਾ,
ਇਹ ਰੱਬ ਦੇ ਜੀਆਂ ਨਾਲ ਪਿਆਰ, ਇਹਨਾਂ ਦੀ ਰੂਹ ਸੱਚੀ ਆ, ਬੇਬੇ ਜੀ ਦੀ ਵੀ ਰੂਹ ਸੱਚੀ ਆ, ਜਿਹੜੀ ਸੀਰਤ ਵਿੱਚੋਂ ਐਨ ਪੂਰੀ ਰੱਜੀ ਵੀ ਆ ਜੀ, ਕਿਉਂਕਿ ਉਹ ਇਹਨਾਂ ਬੇਜ਼ੁਬਾਨਾਂ ਨੂੰ ਪਿਆਰ ਕਰਦੇ ਨੇ, ਪਰ ਪਿਆਰ ਕਰਨ ਦਾ ਤਰੀਕਾ ਜਿਹੜਾ ਉਹ ਗਲਤ ਲੱਗਿਆ ਸਾਨੂੰ ਜੀ।
ਆਲੇ ਮੇਰਾ ਹਜ਼ਾਰਾਂ ਆਉਂਦਾ।
ਚਲੋ ਆਪਾਂ ਅੱਗੇ ਡਿਸੀਜਨ ਸੰਗਤ ਤੇ ਛੱਡਾਂਗੇ ਵੀ ਸੰਗਤ ਕੀ ਸੋਚਦੀ ਆ, ਕੀ ਇਦਾਂ ਬੇਜ਼ੁਬਾਨਾਂ ਦੇ ਉੱਪਰ ਇਹ ਬੰਨਣਾ ਚਾਹੀਦਾ ਜਾਂ ਇਹਨਾਂ ਨੂੰ ਕਿੱਦਾਂ। ਮਤਲਬ ਦੇਖੋ, ਇੱਕ ਨੀਚੇ ਆਇਆ ਕੁੱਤਾ, ਇਹ ਹੁਣ ਇਸ ਵਕਤ ਖੁੱਲ੍ਹਾ ਜੀ, ਕਿਤੇ ਵੀ ਫਿਰ ਸਕਦਾ। ਤੇ ਜੇ ਇਹ ਮਰੀਜ਼ ਹੋਣ, ਮੰਨ ਲਓ ਬਾਂਦਰਾਂ ਦੇ ਕੋਈ ਪ੍ਰੋਬਲਮ ਹੋਵੇ, ਕਿਸੇ ਦੀ ਲੱਤ ਟੁੱਟ ਗਈ ਜਾਂ ਕੋਈ ਪ੍ਰੋਬਲਮ ਹੋਵੇ, ਜ਼ਖਮ ਹੋਵੇ, ਫਿਰ ਆਪਾਂ ਇਹਨਾਂ ਨੂੰ ਜਿਹੜਾ ਬੰਨਣਾ ਚਾਹੀਦਾ ਵੀ ਇਹਨਾਂ ਦਾ ਇਲਾਜ ਕਰਨਾ ਚਾਹੀਦਾ। ਅਤੇ ਹੁਣ ਇਹਨਾਂ ਦੇ ਅੰਦਰ ਨਾ ਅਸਲ 'ਚ ਸੱਚ ਪੁੱਛੋ ਸੀਰਤ ਰੱਜੀ ਵੀ ਆ, ਉਹ ਇਨਸਾਨ ਇਹਨਾਂ ਨੂੰ ਪਿਆਰ ਕਰਦੇ ਨੇ, ਜਿਹੜੀ ਅਸਲ ਗੱਲ ਆ। ਬਾਕੀ ਅਸੀਂ ਨਾਭੇ ਸ਼ਹਿਰ 'ਚ ਆ ਜੀ, ਪਿੱਛੇ ਟਰੱਕ ਯੂਨੀਅਨ ਤੇ ਮੰਡੀ ਆ। ਤੇ ਹੁਣ ਤੁਸੀਂ ਤੁਸੀਂ ਇੱਧਰ ਰਹਿੰਦੇ ਹੋ ਨਾ ਜੀ, ਤੁਹਾਡੀ ਝੁੱਗੀ ਕਿਹੜੀ ਹੈ ਜੀ?
ਆਹ ਹੀ ਪਹਿਲੀ ਆ ਜੀ, ਆਹ ਸੀਗਾ ਜੀ।
ਅੱਛਾ ਜੀ, ਤੁਸੀਂ ਕੀ ਕੰਮ ਕਰਦੇ ਹੋ ਜੀ?
ਕੁਛ ਵੀ ਨਹੀਂ
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਆ ਜਾਓ ਉਰੀ ਆ ਜਾਓ ਜੀ, ਆ ਜਾਓ, ਆ ਜਾਓ ਤੁਸੀਂ, ਠੀਕ ਹੈ ਜੀ। ਔਰ ਹਾਂਜੀ, ਕਿਵੇਂ ਜੀ?
ਤਾਂ ਕੰਮ ਨਹੀਂ। ਅੰਕਲ ਦੀ ਬਾਂਹ ਵੱਢੀ ਕਰਕੇ ਕੁਛ ਨਹੀਂ ਹੁੰਦਾ।
ਅੱਛਾ, ਠੀਕ ਹੈ ਜੀ। ਅੱਛਾ, ਤੁਸੀਂ ਇੱਧਰ ਰਹਿੰਦੇ ਹੋ ਜੀ।
ਆ ਸਾਡਾ ਪੀਰਾ ਘਰ ਆ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਬਹੁਤ ਵਧੀਆ ਜੀ।
ਅਸੀਂ ਤਾਂ ਬੇੜਾ ਪੂਰਾ ਕਰ ਰਹੇ ਆ।
ਹਾਂ, ਨਹੀਂ ਬਹੁਤ
ਤੇਰੇ ਮੇਰੇ ਵਰਗੇ ਨੂੰ ਚਾਹ ਵੀ ਪਿਆਵਾਂਗੇ, ਬਹਿ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ।
ਚਾਹ ਵੀ ਮੈਂ ਪਿਆਉਂਗੀ, ਭਾਵੇਂ ਮੇਰੇ ਪੱਲੇ ਕੁਛ ਨਹੀਂ।
ਹਾਂਜੀ, ਨਹੀਂ ਠੀਕ ਹੈ ਜੀ।
ਮੈਂ ਕੌਣ ਆ ਦੇਣ ਵਾਲੀ? ਉਹ ਮੇਰੀ ਮਾਈ ਆ।
ਨਹੀਂ ਬਾਬਾ ਜੀ, ਜਲ ਤੁਸੀਂ ਜਿਵੇਂ ਤੁਸੀਂ ਕਹਿੰਦੇ ਹੋ ਚਾਹ ਪਾਣੀ ਪੀਓ ਬਾਬਾ ਜੀ, ਕੋਈ ਗੱਲ ਨਹੀਂ।
ਹਾਂਜੀ
ਅਸੀਂ ਚਾਹ ਪਾਣੀ
ਹਾਂਜੀ, ਨਹੀਂ ਕੋਈ ਗੱਲ ਨਹੀਂ
ਕੁੱਤੇ ਬਿੱਲਿਆਂ ਦੀ ਸਾਡੀ ਰਹੀ ਗਰੰਟੀ।
ਸਾਰਾ ਕੁਛ ਲਿਆਵਾਂਗੇ।
ਹੈ ਜੀ।
ਇਹਨਾਂ ਨੇ ਮੁੱਲ ਲੈਤੇ ਹੋਏ ਆ ਜੀ, ਨਿੱਕੇ ਨਿੱਕੇ।
ਠੀਕ ਹੈ ਜੀ।
ਹਾਂਜੀ,
ਅੱਛਾ ਅੱਛਾ ਅੱਛਾ।
ਇਹ
ਉਹ ਦੇਖੋ ਬੇਜ਼ੁਬਾਨ ਬ- ਮੈਂ ਬਿਸਤਰਿਆਂ 'ਚ ਪੈਂਦਾ ਬੇਬੇ
ਇਹ ਤਾਂ ਕਰਕੇ ਪਿਆ
ਇਹ ਤਾਂ
ਨਾਲ।
ਬਿਸਤਰਿਆਂ 'ਚ ਬਿਸਤਰਿਆਂ 'ਚ ਨਾਲ ਪਵਾਈਦੇ ਆ ਜੀ, ਬੱਚਿਆਂ ਵਰਗੂ ਰੱਖੀਦੇ ਆ ਜੀ।
ਨਾਲ ਪੈਂਦੇ ਸਾਰੇ ਸਾਡੇ ਬਾਂਦਰ ਵੀ ਨਾਲ
ਬਾਂਦਰ ਵੀ ਨਾਲ ਪੈਂਦੇ ਆ, ਕੰਨ ਚੁੰਘਦੇ ਆ ਰਾਤ ਨੂੰ।
ਸਾਰੇ
ਇੱਕ ਜਿਹੜਾ ਰ- ਬਾਂਦਰ ਆ ਉਹ ਇਹਦੇ ਨਾਲ ਪੈਂਦਾ ਜੀ, ਬਾਂਦਰ ਹੀ ਮੇਰੇ ਨਾਲ ਹੈ।
ਸਾਡੇ ਤਾਂ ਬੱਚੇ।
ਇੱਥੇ ਬੰਨ ਲੈਂਦੇ ਆ, ਕੋਈ ਸਾਨੂੰ ਔਖ ਨਹੀਂ ਨਹੀਂ ਜਾਣੀ ਕੋ ਸੇਵਾ ਕਰਦੇ ਆ ਜੀ ਅਸੀਂ ਇਹਨਾਂ ਦੀ।
ਇਹ ਫਲ ਵੇਖੋ, ਕੋਈ ਸਾਡੇ ਕੋਲੇ ਘਾਟ ਨਹੀਂ ਮੁੱਕਣ ਦੀ।
ਆਹ ਫਲ ਪਏ ਆ ਜੀ ਤੁਹਾਡੇ ਸਾਹਮਣੇ, ਇਹਨਾਂ ਨੂੰ ਪਾਈਦਾ।
ਲਾ ਇਤਨਾ ਇਤਨਾ ਫਲ ਪਿਆ ਇਹਨਾਂ ਦਾ ਲਿਆਂਦਾ, ਇਤਨਾ ਇਤਨਾ ਫਲ ਲਿਆਉਣੀ ਹੈ, ਸਬਜ਼ੀਆਂ ਸਭ ਉਹਨਾਂ ਨੂੰ ਪਾਉਣੀ।
ਹੈ ਜੀ। ਅੱਛਾ ਜੀ, ਇਹਨਾਂ ਵਾਸਤੇ ਜੀ
ਗਾਜਰਾਂ ਗੁਜਰਾਂ ਸਭ ਕੁਝ
ਹਾਂ
ਗਾਜਰਾਂ ਜੀ।
ਜਿਹੜਾ ਇਹਨਾਂ ਦਾ
ਹਾਂ,
ਹਾਂ,
ਸਮਾਨ ਆ ਜੀ ਪਿਆ ਜੀ ਆਪਣੇ ਕੋਲ।
ਸਾਰੀ ਚੀਜ਼ ਲਿਆਉਣੀ ਹੈ ਮੈਂ।
ਚਲੋ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ।
ਜਦ ਤਕੜੇ ਹੋ ਜਾਣਗੇ ਬਾਬਾ ਜੀ, ਆਪ ਹੀ ਯਾਦ ਹੋ ਜਾਣਗੇ।
ਹਾਂ ਜੀ, ਆਪਾਂ ਕਰਾਈਏ ਆ ਜੋ ਬਾਪੂ ਦਾ ਇਲਾਜ ਜੀ, ਆਜੋ।
ਇਹ ਤਾਂ ਅਸੀਂ ਮੈਂ ਇੰਨਾ ਹੀ ਪਾਲੇ ਆ ਮੂੰਹ ਚੋਂ ਕੱਢ ਕੱਢ।
ਹਾਂ ਜੀ,
ਠੀਕ ਹੈ ਜੀ। ਉਹ ਤੁਸੀਂ ਕੁੱਤਿਆਂ ਨੂੰ ਉਹਨਾਂ ਨੂੰ ਵੀ ਆਪਦੇ ਇੱਧਰ ਕਰ ਲਓ ਹਨਾ ਜੀ ਚਾਹੇ।
ਉਹ ਇੱਥੇ
ਕਰ ਲਾਂਗੇ ਜੀ, ਕਰ ਲਾਂਗੇ।
ਹਾਂਜੀ
ਲਿਆਵਾਂਗੇ ਬਾਬਾ ਜੀ, ਇੱਥੇ ਆਹ ਉਰੇ ਥਾਂ ਪਾ ਕੇ
ਇੱਥੇ ਥਾਂ ਬਣਾ ਦਿੰਦੇ ਅੱਜ ਬਾਬੇ, ਇੱਥੇ
ਹਾਂ, ਠੀਕ ਹੈ ਜੀ,
ਨਾ
ਬਣਾ ਦਿੰਦੇ ਆ।
ਠੀਕ ਹੈ ਜੀ,
ਗੱਦਾ ਇੱਥੇ ਥੱਲੇ ਵਿਛਾ ਕੇ ਉਹਨਾਂ ਨੂੰ ਰੱਖਦੇ।
ਇਹ ਤਾਂ ਸਾਨੂੰ ਪਹਿਲਾਂ ਹੀ ਦੇਤੇ ਨੇ, ਦੇ ਤੇ।
ਠੀਕ ਹੈ, ਠੀਕ ਹੈ ਜੀ।
ਮੈਂ ਕਿਹਾ ਬਾਬੇ ਛੱਡਣੇ ਨਹੀਂ, ਮੈਂ ਤੇਰੀ ਸੇਵਾ ਕਰੂੰ, ਉਹ ਉਹਦੀ ਵੀ ਸੇਵਾ ਕਰੂੰ ਬੱਚਿਆਂ ਦੀ।
ਨਹੀਂ ਵੇਚਦੇ ਨਹੀਂ, ਆਪਾਂ ਨੇ ਕੀ ਕਰਨਾ ਵੇਚ ਕੇ ਕੀ ਹੈ।
ਖਬਰਾਂ ਮੈਨੂੰ ਕਿਹੜੇ ਦਾ ਪੁੰਨ ਲੱਗੂ।
ਪੁੰਨ ਲੱਗ ਜਾਵੇ।
ਬਸ।
ਅਸਲ ਅੰਦਰੋਂ ਸ- ਸਚਾਈ ਆ, ਉਹਨਾਂ ਦੇ ਲਈ ਮੁਹੱਬਤ ਰੱਖਦੇ ਨੇ।
ਬਾਲੀ ਅੱਧੀ ਰਾਤ ਵੀ ਚਾਹ ਕਰੂੰ, ਚਾਰ ਵਾਰੀ ਚਾਹ ਕਰੂੰ।
ਹਾਂ, ਨਾ ਨਾ ਜੀ, ਗੱਲ ਇਹ ਆ ਆਉਂਦੇ ਜਾਂਦੇ ਨੂੰ ਵੀ ਚਾਹ ਪਾਣੀ ਬਾਬਾ ਜੀ, ਅਸੀਂ ਤਾਂ ਵੀ ਰੋਟੀ ਟੁੱਕ।
ਜੇ ਰੋਟੀ ਦਸ ਦਾਲਾਂ ਨਾ ਦਸ ਨਹੀਂ ਉਹਨੂੰ ਦੇਊਂਗੀ।
ਠੀਕ ਹੈ ਜੀ।
ਮੈਂ ਨਹੀਂ ਦਰਿਆਵਤ ਕਰੂੰਗਾ, ਰੱਬ ਤਾਂ ਵੇਖਦਾ।
ਹਾਂ ਬਿਲਕੁਲ। ਹੁਣੇ ਬਾਪੂ ਜੀ ਜਿਹੜੇ ਨੇ, ਕੀ ਨਾਮ ਦੱਸਿਆ ਬਾਬਾ ਕਿਹੜਾ ਗਿਰੀ ਜੀ?
ਠੀਕ ਹੈ,
ਨਾਮ ਕੀ ਨਾਮ ਦੱਸਿਆ?
ਨਾ ਮੈਂ ਮੈਂ ਵੀ ਭੁੱਲ ਜਾਂਦਾ ਤੂੰ ਦੁਬਾਰੇ ਉਹ ਕਰ ਲਾਂਗੇ।
ਅੱਛਾ, ਚਲੋ ਆਪਾਂ ਬਾਬਾ ਸਰਬਣ ਗਿਰੀ। ਅੱਛਾ, ਉਹਨਾਂ ਦਾ ਆਪਾਂ ਇਲਾਜ ਕਰਾਉਂਦੇ ਆ ਜੀ।
ਕੋਈ ਕੁੱਤੇ ਤਾਂ ਅਸੀਂ ਇੱਧਰ ਲਿਆਵਾਂਗੇ,
ਆਜੋ ਜੀ,
ਕੁੱਤਿਆਂ ਦਾ ਨਹੀਂ ਸਾਨੂੰ ਹੈਗਾ, ਇੱਧਰ ਲਿਆਵਾਂਗੇ।
ਆਜੋ ਜੀ। ਅਤੇ ਹੁਣ ਸੰਗਤ ਜੀ, ਜਿਹੜਾ ਸ- ਉਹ ਵੀਰ ਨੂੰ ਆਪਾਂ ਲੈ ਕੇ ਚੱਲਦੇ ਹਾਂ, ਬਾਬਾ ਜਿਹੜੇ ਸਰਬਣ ਗਿਰੀ ਆਪਣਾ ਨਾਮ ਦੱਸਦੇ ਨੇ, ਉਹਨਾਂ ਨੂੰ ਲੈ ਕੇ ਚੱਲਦੇ ਹਾਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਜੀ, ਤਾਂ ਜੋ ਇਹਨਾਂ ਦਾ ਇਲਾਜ ਜਿਹੜਾ ਹੋ ਸਕੇ। ਉਹ ਬੇਬੇ ਜੀ ਕਹਿੰਦੇ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ ਬੱਚਿਆਂ ਦੀ ਸਾਂਭਣ ਦੀ ਜੀ।
ਪਤਾ ਉਹਨੂੰ ਪਤਾ
ਹਾਂ, ਠੀਕ ਹੈ ਜੀ।
ਮੈਨੂੰ ਅੱਜ ਹੀ ਛੱਡ ਕੇ ਜਾਓ ਇੱਥੇ, ਫਿਰ ਤਾਂ ਮੈਂ ਜਾਂਦਾ ਨਹੀਂ, ਮੈਂ ਜਾਂਦਾ।
ਨਹੀਂ, ਪਲਾਸਟਰ ਨੂੰ ਤਾਂ ਦੇਖੋ ਦੋ, ਦੋ ਇੱਕ ਦੋ ਦਿਨ ਤਾਂ ਲੱਗੂਗਾ ਨਾ ਪਲਾਸਟਰ ਹੋਣ ਨੂੰ ਜੀ।
ਬਾਬੇ ਕੋਈ ਗੱਲ ਨਹੀਂ, ਤੂੰ ਲਾ, ਅਸੀਂ ਆਪੇ ਦੁੱਧ ਪਾਵਾਂਗੇ।
ਹਾਂ ਹਾਂ, ਠੀਕ ਹੈ ਜੀ।
ਤੂੰ ਕਿਉਂ ਡਰਦਾ?
ਤੇ
ਆਪੇ ਸੰਭੂਗੀ ਮੈਂ, ਤੈਨੂੰ ਕੀ ਟੈਨਸ਼ਨ ਹੋਗੀ? ਤੇਰੀ ਲੱਤ ਤੁਰਨ ਲੱਗੇ ਮੈਨੂੰ ਫਿਕਰ ਮੁੱਕੇ।
ਹਾਂਜੀ, ਚਲੋ ਜੀ, ਆਪਾਂ ਬਿਠਾਈਏ ਜੀ ਇੱਕ ਵਾਰੀ ਇਹਨਾਂ ਨੂੰ।
ਮੈਂ ਕੱਪੜੇ ਪਾ ਲੈਣਾ ਕੱਪੜੇ।
ਤੁਸੀਂ ਇਹਨਾਂ ਦਾ ਸਾਰਾ ਸਾਂਭ ਕੇ ਤੁਸੀਂ ਰੱਖਣਾ ਨਾ ਜੀ ਇਹਨੂੰ।
ਮੈਂ ਕਹਿੰਦਾ
ਹਾਂ
ਆਪੇ ਅਸੀਂ ਉੱਥੇ ਲੈ ਜਾਂਗੇ ਕੋਲੇ।
ਕੋਈ ਗੱਲ ਹੀ ਨਹੀਂ, ਇਹਦੀ ਅੱਛੀ ਚ
ਵੀ ਕੋਈ ਚੀਜ਼।
ਹੈ ਬੇਟੇ,
ਨਹੀਂ ਹੱਲਣ
ਹਾਂਜੀ,
ਅਸੀਂ ਤਾਂ
ਦਿੰਦੇ ਚੀਜ਼ ਆਪਾਂ ਕੁੱਤੇ ਬਿੱਲਿਆਂ ਦੀ।
ਠੀਕ ਹੈ ਜੀ, ਠੀਕ
ਇਹਨੂੰ ਮੈਂ ਫੋਨ ਪਿਆ, ਫੋਨ ਕਰ ਲਿਆ।
ਚਲੋ ਆਏ ਆ ਵੀ ਚਾਹੇ ਮੰਗ ਕੇ ਲਿਆ ਕੇ ਖਵਾਈਏ, ਦੁੱਧ ਪਾਣੀ
ਠੀਕ ਹੈ ਜੀ। ਹਾਂ, ਸਾਰਾ ਕੋਈ
ਕਿਤੋਂ ਪਾਉ ਮੈਂ ਪਾਣਾ
ਪੈ ਜਾ।
ਜ਼ਰੂਰੀ ਸਮਾਨ ਦੇ ਦਿਓ ਜੀ ਤੁਸੀਂ। ਕੋਈ ਨਾ, ਕੱਪੜੇ ਉੱਥੇ ਪਾ ਲਾਂਗੇ ਜੀ, ਆਪਣੇ ਕੋਲ ਨਵੇਂ ਹੈਗੇ।
ਕੱਪੜੇ ਬਦਲ ਲੈ, ਕੋਈ ਗੱਲ ਨਹੀਂ, ਬਦਲ ਲੈ।
ਅੱਛਾ ਜੀ, ਠੀਕ ਹੈ।
ਇਹ ਮੈਂ ਜਿਹੜਾ ਚੱਕ ਕੇ ਖੋਖੇ ਦੇ ਅੰਦਰ ਹੀ ਰੱਖ ਦਾਂਗਾ ਤੇਰਾ ਸਮਾਨ, ਜਿੰਦਾ ਲਾ ਦੂੰ।
ਬਾਬੇ ਕੋਲੇ ਨਾ ਜੀ ਉਹ ਜਿਹੜੀ ਦੂਜੇ ਸਾਧੂ ਸੰਤਾਂ ਕੋਲ ਹੈ।
ਕੁਛ ਨਹੀਂ ਰੱਖਣਾ, ਤੂੰ ਰੱਖ ਦੇ। ਗੱਡੀ 'ਚ ਪਿਆ
ਉਹ ਫੋਨ
ਮਹਿਮਾਨ ਉੱਥੇ ਰੱਖ ਲੈ,
ਰਹਿੰਦੇ, ਉਹ ਗੱਡੀ 'ਚ ਪਿਆ ਰਹਿਣ
ਵਾਹਿਗੁਰੂ।
ਕੱਢ ਲੈਣਗੇ ਕੋਈ।
ਦੇ, ਗੱਡੀ 'ਚ ਪਿਆ ਰਹਿਣ ਦੇ, ਉਹ ਪਿਆ ਰਹਿਣ ਦੇ ਗੱਡੀ 'ਚ।
ਕੋਈ ਨਾ ਮਾਤਾ ਪਿਆ ਦਿੰਦੇ।
ਕਹਿੰਦਾ ਕੱਢ ਕੇ ਲੈ ਜੂ ਕੋਈ।
ਕੋਈ ਨਹੀਂ, ਗੱਡੀ ਅੰਦਰ ਪਾ ਦੇ।
ਇੱਥੇ ਗੱਡ ਕੋਈ ਅੰਦਰ ਲਾ ਦਿਆਂਗੇ ਅੱਜ।
ਉਹ ਨਹੀਂ, ਇੱਥੇ ਹੋਇਓ।
ਹੈਂ, ਆ ਚੰਗਾ, ਇੱਥੇ ਸੌਂ ਜਾਂਗੇ। ਤੂੰ ਬੇਫਿਕਰ ਹੋ ਕੇ ਪੈ ਜੀ, ਜਦ ਮੈਂ ਹੈਗੀ ਨਾ, ਮੈਂ ਇਹਨਾਂ ਨੂੰ ਕਿਤੋਂ ਲਿਆਉਂ।
ਇਹਨਾਂ ਦਾ ਕਰਨਾ ਤਾਂ ਆਪੇ ਪਿਆ, ਤੂੰ ਟੈਨਸ਼ਨ ਨਾ ਲਈ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਕੁੱਤੇ ਬਿੱਲਿਆਂ ਦੀ ਪਾ ਦਾਂਗੇ ਦੁੱਧ ਇਹਨਾਂ ਦਾ।
ਜਿੱਥੇ ਉਹ ਹੈ ਉਹ ਆ, ਠੀਕ ਹੈ ਨੀ ਵੀਰੇ?
ਤੁਸੀਂ ਸਾਡੇ ਕੋਲੇ ਗੇੜਾ ਵੀ ਲਾਇਓ ਉੱਥੇ,
ਆਪੇ ਲਿਆਉ ਮੈਂ।
ਅੱਛਾ ਜੀ ਬਾਬਾ ਜੀ, ਤੁਹਾਡਾ ਇਹ ਕਾਰਡ ਪਿਆ ਮੇਰੇ ਲਵੇ, ਮੋਬਾਈਲ ਨੰਬਰ ਹੈਗਾ ਜੀ।
ਆਇਓ ਤੁਸੀਂ। ਕੌਣ ਦੇ ਕੇ ਗਿਆ ਸੀ ਜੀ?
ਦੇ ਕੇ ਗਏ ਸੀ ਸਾਨੂੰ,
ਮੈਨੂੰ ਮੁੰਡਾ ਦੇ ਕੇ ਆਇਆ ਸੀ, ਇੱਧਰ ਦਾ ਸੀ ਆਪਣੇ,
ਦੂਰ ਦਾ ਸੀ ਕੋਈ, ਦੇ ਕੇ ਗਏ ਸੀ।
ਕੀ ਸੀ ਉਹਦਾ।
ਅੱਛਾ ਜੀ, ਕੀ ਕਹਿੰਦੇ ਵੀ ਇਲਾਜ ਕਰਾ ਦੇਣਗੇ ਬਾਪੂ ਦਾ?
ਹਾਂ ਜੀ, ਤੁਹਾਡੇ ਲਵੇ ਫੋਨ ਵੀ ਕਰਿਆ ਸੀਗਾ ਜੀ।
ਕਹਿੰਦੇ ਸੀ ਸੁਖਮਨੀ ਮਦਦ ਦੇਣਗੇ ਉਹ, ਤੁਸੀਂ ਜਾਇਆ ਕਰੋ।
ਅਤੇ ਸੰਗਤ ਜੀ, ਹੁਣ ਅਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ ਲਚਕਾਣੀ ਪਿੰਡ ਲੈ ਕੇ ਚੱਲੇ ਹਾਂ ਜੀ। ਉੱਥੇ ਰਜਿੰਦਰਾ ਹਸਪੀਟਲ ਤੋਂ ਇਹਨਾਂ ਦਾ ਇਲਾਜ ਜਿਹੜਾ ਸ਼ੁਰੂ ਕੀਤਾ ਜਾਣਾ। ਤੁਸੀਂ ਸਾਰੇ ਭੈਣ ਭਰਾ ਦੇਖੋ, ਇਹ ਗਰੀਬ ਬੰਦੇ ਨੇ, ਆਪਾਂ ਚਾਹੁੰਦੇ ਹਾਂ ਇਹਨਾਂ ਦੀ ਲੱਤ ਜਿਹੜੀ ਉਹ ਪਲਸਤਰ ਹੋ ਕੇ ਆਪਣੀ ਲੱਤ ਤੇ ਖੜੇ ਹੋ ਜਾਣ ਅਤੇ ਆਪਣੀ ਜ਼ਿੰਦਗੀ ਜੀਣ ਜਿਹੜੇ ਵੀ ਤਰੀਕੇ ਨਾਲ ਜੀਂਦੇ ਨੇ।
ਕਾਰਡ ਦੇ ਕੇ ਗਏ ਸੀ ਆਪੇ ਹੀ ਆ ਗਏ
ਗਰੀਬੀ ਅਮੀਰੀ ਚੱਲਦੀ ਰਹਿੰਦੀ ਆ, ਪਰ ਇਨਸਾਨੀਅਤ ਜਿੰਦਾ ਅੱਜ ਵੀ। ਠੀਕ ਹੈ, ਇਹਨਾਂ ਦਾ ਤਰੀਕਾ ਗਲਤ ਹੋ ਸਕਦਾ, ਪਰ ਅੰਦਰੋਂ ਜਿਹੜੀ ਸੇਵਾ ਕਰਨਾ ਚਾਹੁੰਦੇ ਨੇ ਇਹਨਾਂ ਜਵਾਨਾਂ ਦੀ, ਬੇਜਵਾਨਾਂ ਦੀ।
ਉਹ ਤੂੰ ਚੁੱਪ ਕਰਕੇ ਤੁਰ ਜਾ, ਫੋਨ ਕੋਈ ਫੜ ਲਾਂਗੇ, ਇੱਥੇ ਹੀ ਅਸੀਂ ਕਿਤੇ ਨਹੀਂ ਜਾਣਾ।
ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਹੋ। ਇਹ ਬਜ਼ੁਰਗਾਂ ਦਾ ਜਿਹੜਾ ਇਲਾਜ ਹੁਣ ਤੁਹਾਨੂੰ ਥੋੜੇ ਦਿਨਾਂ 'ਚ ਹੋਇਆ ਮਿਲਣਾ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ।
ਸਾਨੂੰ ਕਾਰਡ ਦੇ ਕੇ ਗਏ ਸੀ ਉਹ ਵੀਰ ਜੀ ਆਏ ਸੀਗੇ,
ਠੀਕ ਹੈ ਜੀ, ਠੀਕ ਹੈ, ਠੀਕ।
ਉੱਥੇ
ਧੰਨਵਾਦ ਉਹਨਾਂ
ਕਹਿੰਦੇ ਤੁਸੀਂ ਜਾਇਓ
ਬਰਨਾਲੇ ਦੇ
ਵੀਰਾਂ ਦਾ ਵੀ ਜੀ।
ਉੱਥੇ।
ਪੱਤਰਕਾਰ
ਆ ਫੋਨ ਦੇ
ਠੀਕ ਹੈ ਜੀ, ਠੀਕ ਹੈ ਜੀ,
ਬਰਨਾਲੇ।
ਕੇ ਗਏ ਸੀ ਸਾਨੂੰ ਕਾਰਡ, ਸਾਥੋਂ ਉੱਪੜਾ ਨਹੀਂ ਗਿਆ ਵੀਰੇ।
ਠੀਕ ਹੈ ਜੀ, ਠੀਕ ਹੈ। ਆ ਜਾਓ ਜੀ, ਫਿਰ ਆਪਾਂ ਚੱਲੀਏ ਹਨਾ ਜੀ।
ਨਾ ਨਾ ਲੈ ਕੇ ਚਲੋ, ਅ ਮੈਂ ਆਪੇ ਇਹਨਾਂ ਦੀ ਜ਼ਿੰਮੇਵਾਰੀ।
ਹਾਂਜੀ, ਗੱਦਾ ਠੀਕ ਕਰ ਲਓ ਜੀ ਸ਼ੇਰੇ ਨੂੰ ਕਹਿ ਕੇ ਨਾ ਜੀ।
ਇਹ ਕਾ ਸਾਡਾ ਹੀ ਕਰਦੀ, ਅਸੀਂ ਕੋਲੇ ਰਹਿੰਦੇ ਦਿਨ ਰਾਤ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਆਵੇ ਹੋਰ ਸਾਡੇ ਆਪਦੇ ਵੀ ਇਹ ਵੀ ਇੱਕ ਆ ਸਾਨੂੰ,
ਤੁਹਾਡਾ ਘਰ-ਬਾਰ ਇਹੀ ਹੈ? ਮਤਲਬ ਘਰ-ਬਾਰ ਹੈ ਨਹੀਂ ਕੋਈ ਜੀ? ਠੀਕ ਹੈ, ਇਹੀ ਹੈ ਜੀ, ਠੀਕ ਹੈ।
ਇਹੀ ਆ ਬਸ ਹੁਣ ਤਾਂ
ਬੇਬੇ ਜੀ ਇੱਧਰ ਆ ਜਾਓ ਤੁਸੀਂ,
ਸਾਡਾ ਤਾਂ ਇਹੀ ਆ ਬਾਬੇ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਚੱਕ ਦਿਓ ਜੀ ਮਾੜਾ ਜਿਹਾ ਪਲੀਜ਼, ਚੱਕ ਦਿਓ ਜੀ। ਤੁਹਾਡਾ ਘਰ-ਬਾਰ ਇਹੀ ਹੈ? ਬੱਚੇ ਬੱਚੇ ਜੀ?
ਹਾਂ ਜੀ ਇਹੀ, ਬੱਚੇ ਹੈ ਨਹੀਂ ਹੁਣ, ਇਹੀ ਆ ਬੇਟੇ ਬਸ।
ਅੱਛਾ,
ਹੁਣ ਤਾਂ ਜਿੱਥੇ ਰਹਿ ਰਹੇ ਚੁੱਲ੍ਹਾ ਤਪਦਾ ਉਹੀ ਮੇਰਾ ਘਰ ਆ, ਉਹੀ ਮੇਰੀ ਕੋਠੀ ਆ।
ਆ ਦੇਖੋ ਤੁਸੀਂ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਆਹੀ ਬਾਬੇ ਦੀ ਕੋਠੀ ਬਣਾਤੀ ਅਸੀਂ, ਇਹੀ ਅਸੀਂ ਬਾਬੇ ਦੀ ਕੋਠੀ ਬਣਾਤੀ, ਕੋਲੇ ਚੱਕ ਲਿਆ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ, ਠੀਕ।
ਮੈਂ ਕਹਣਾ ਚੱਕਣ ਵਾਲੀ ਉਹ ਲੈ ਕੇ ਆਈ ਆ, ਮੈਂ ਨਹੀਂ ਲੈ ਕੇ ਆਈ।
ਹਾਂਜੀ ਬਿਲਕੁਲ ਜੀ।
ਮੇਰੀ ਸੇਵਾ ਰਲੀ ਹੈ, ਮੇਰਾ ਬਾਪ ਜਦ ਇਹਨੇ ਕੁੜੀ ਕਹਤਾ ਮੈਂ ਬਾਪ
ਬਾਪੂ ਜੀ, ਇਹਨਾਂ ਦੇ ਨਾਮ ਕੀ ਕੀ ਨੇ? ਇਹਨਾਂ ਦੇ ਕੀ ਕੀ ਨਾਮ ਨੇ?
ਸੋਨੂ, ਨੰਨੂ, ਸੋਨੂ,
ਹੈ ਜੀ, ਇੱਕ ਮਿੰਟ।
ਪੁੱਤ ਦਸ
ਸੋਨੂ, ਨੰਨੂ, ਬਿੱਲੂ, ਸੋਨੀ,
ਆਏ ਨਹੀਂ ਵੀ ਅਸੀਂ ਇਕੱਲੇ
ਅੱਛਾ, ਸੋ ਨਿੱਕੂ, ਬਿੱਲੂ ਕਿਹੜਾ ਬਿੱਲੂ?
ਨਿੱਕੂ ਆ ਆ ਨਿੱਕੂ। ਹਾਂ,
ਪਰ ਭਾਵੇਂ ਪੰਦਰਾਂ ਚੀਜ਼ਾਂ ਆਉਣ, ਮੇਰੇ ਕੋਲ ਉਨੀ ਨਹੀਂ ਵੀ ਉਹਦੇ ਕੁੱਤਿਆਂ ਨੂੰ।
ਅੱਛਾ, ਉਹ ਬਿੱਲੂ ਆ ਜੀ। ਇਹ ਕਿਹੜਾ ਜੀ?
ਨਿੱਕੂ।
ਇਹ ਬਹੁਤ ਪਿਆਰ ਕਰਦਾ ਤੁਹਾਡਾ।
ਆ ਸਾਰੇ ਕਰਦੇ ਆ ਮੇਰੇ ਬਿਨਾਂ ਮਿੰਟ ਨਹੀਂ ਜਾਂਦੇ।
ਹਾਂਜੀ ਹਾਂ, ਚਲੋ ਜੀ।
ਆਵਾਂ ਅਸੀਂ ਕੁੱਲੀ 'ਚ ਬੈਠੇ ਆ,
ਬਹੁਤ ਬਹੁਤ ਰਾੜਾ ਮਾਰੂਗਾ ਤੇ
ਹੈ ਜੀ,
ਮਹਾਰਾਜ ਨੇ ਸਾਨੂੰ ਦਿਨ ਠੀਕ ਨਹੀਂ
ਬਹੁਤ ਰਾੜਾ ਮਾਰੂਗਾ ਮੇਰੇ ਤੇ ਬਾਅਦ।
ਠੀਕ ਹੈ, ਠੀਕ ਹੈ ਜੀ।
ਆ ਕੋਲ ਬਹਿਣਾ ਪਊਗਾ ਇਹਨਾਂ ਨੂੰ।
ਹੋਰ ਇਹ ਰਿਸ਼ਤਾ ਮੈਂ ਕਹਾਂ
ਇਹ ਮੇਰੇ ਤੇ।
ਹਾਂ ਠੀਕ, ਆਜੋ ਫਿਰ ਤੁਹਾਨੂੰ ਬਿਠਾਈਏ। ਮੁੰਡਿਓ, ਦੋ ਜਣੇ ਲੱਗ ਕੇ ਨਾ ਬਾਪੂ ਜੀ ਨੂੰ ਮਾੜਾ ਬਿਠਾਈਏ ਨਾਲ।
ਉਹ ਹਿੰਮਤ ਆ ਉਹਦੀ।
ਆਜੋ ਜੀ, ਆਜੋ ਜੀ। ਪਾ ਲਓ ਚਾਦਰਾ, ਪਾ ਲਓ, ਕੋਈ ਨਾ ਜੀ, ਕੋਈ ਨਾ।
ਚਾਦਰਾ ਬੰਨ੍ਹਣਾ ਬਾਬੇ, ਤੂੰ ਕੁੱਤਿਆਂ ਦਾ ਖਿਆਲ ਛੱਡੀ, ਆਪੇ ਪਾਵਾਂਗੇ।
ਵਾਹਿਗੁਰੂ
ਆ ਸੀਗਾ ਬਾਬਾ ਜੀ ਤੁਹਾਡਾ ਕਾਰਡ,
ਵਾਹਿਗੁਰੂ। ਹਾਂ ਜੀ, ਮੇਰੀ ਕਾਰਡ ਆ ਜੀ।
ਹੋਰ ਦੇ ਕੇ ਗਏ ਸੀ ਸਾਨੂੰ।
ਤੁਹਾਡਾ ਹੀ ਹੈ ਨਾ ਜੀ?
ਹਾਂ ਦੇ ਕੇ ਗਏ,
ਹਾਂਜੀ, ਮੇਰਾ ਹੀ ਹੈ ਜੀ।
ਬਸ ਠੀਕ।
ਕਹਿੰਦੇ ਸੀ ਤੁਸੀਂ ਉੱਥੇ ਜਾਇਆ ਕਰੋ ਕਦੇ।
ਤੁਸੀਂ ਨਾ ਜੀ ਇੱਕ ਇੱਕ ਵਾਰੀ ਨਾ ਜੀ ਆਇਓ ਜ਼ਰੂਰ ਉੱਥੇ ਸਾਡੇ ਕੋਲ।
ਸਾ- ਮੇਰਾ ਮੋਬਾਈਲ ਚੱਕਿਆ ਗਿਆ ਜੀ।
ਆਵਾਂਗੇ, ਆ ਜਾਂਗੇ, ਮਿਲ ਕੇ ਆਵਾਂਗੇ ਬਾਬੇ ਜੀ ਕੋਲੇ, ਅਸੀਂ ਕੁੱਤਿਆਂ ਨੂੰ ਰਜਾ
ਹਾਂ ਆਇਓ।
ਇਹ ਇਹ ਜਿਹੜਾ ਐਡਰੈਸ ਆ ਜੀ, ਸਹੀ ਆ ਜੀ?
ਕੇ ਆ ਜਾਣਾ।
ਬਿਲਕੁਲ ਸਹੀ ਹੈ ਜੀ ਮਹਾਰਾਜ, ਗਲਤ ਕਿਉਂ ਲਿਖਾਂਗੇ? ਤੁਸੀਂ ਸ- ਹਾਂ ਸਾਂਭ ਲਓ ਜੀ, ਕਰ ਲਓ ਕੋਈ ਗੱਲ ਕੀ ਕਰਨੀ ਹੈ ਜੀ।
ਛੱਡ ਦਊਂਗੀ ਪਾਣੀ ਤੋਂ ਭੱਜ ਜਾ।
ਆ ਤੇਰੀ ਬੜੇ ਅੱਛੀ ਸੋਇਆ।
ਉਹ ਸੌਂ ਜਾ, ਤੂੰ ਕਿਆ ਚਿੰਤਾ ਕਰੀ, ਤੂੰ ਤੁਰਦਾ ਲੱਗ, ਮੈਂ ਤਾਂ ਸ਼ੁਕਰ ਆ ਲੱਤ
ਵਾਹਿਗੁਰੂ। ਦੇਖੋ ਤੁਸੀਂ ਬਜ਼ੁਰਗਾਂ ਕੋਲੇ ਨਾ ਇਹ ਜ਼ਿੰਦਗੀ ਗੁਜ਼ਾਰਨ ਲਈ ਇਹ ਚਾਰ ਬੱਚੇ ਨੇ ਜੀ। ਇਨਸਾਨ ਸਹਾਰਾ ਜ਼ਰੂਰ ਭਾਲਦਾ, ਇਹ ਤੁਸੀਂ ਸਾਰੇ ਭੈਣ ਭਰਾ ਸਮਝਦਾਰ ਹੋ। ਜਦੋਂ ਇਨਸਾਨ ਬਿਪਤਾ 'ਚ ਹੁੰਦਾ, ਉਹਨੂੰ ਸਹਾਰੇ ਦੀ ਲੋੜ ਹੁੰਦੀ ਆ, ਪਰ ਇਹ ਚਾਰ ਉਹ ਰੱਬ ਦੇ ਭੇਜੇ ਹੋਏ ਜੀ ਬਜ਼ੁਰਗਾਂ ਦੇ ਨਾਲ ਜਿਹੜਾ ਸਮਾਂ ਇਹ ਬਿਤਾ ਰਹੇ ਨੇ, ਇੱਕ ਪਰਿਵਾਰ ਬਣ ਗਿਆ ਬਜ਼ੁਰਗਾਂ ਦਾ।
ਮੈਂ ਆਪੇ ਪਾ ਦੂੰ, ਤੂੰ ਬਸ ਤਿਆਰ ਹੋ ਜਾ, ਵਾਹਿਗੁਰੂ ਦਾ ਨਾਮ ਲੈ ਕੇ।
ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਇਹ ਤੰਦਰੁਸਤ ਹੋ ਜਾਣਾ, ਜਿਹੜਾ ਦੁਬਾਰਾ ਤੋਂ ਆਪਣੀ ਜ਼ਿੰਦਗੀ ਜੀਣ।
ਉਹ ਆਪੇ ਪਾ ਦੂੰ, ਤੂੰ ਚਿੰਤਾ ਨਾ।
ਲਓ ਜੀ, ਬਾਪੂ ਜੀ ਨੂੰ ਦੋ ਜਣੇ ਲੱਗ ਕੇ ਬਿਠਾਇਓ ਜੀ।
ਮੁੰਡਿਆਂ ਨੂੰ
ਦਿੰਨੇ ਆ ਜੀ, ਦਿੰਨੇ ਆ, ਗੱਡੀ 'ਚ ਪੈਣ ਦਿੰਨਾ ਜੀ। ਆਪਣਾ ਦੋ ਜਣੇ ਲੱਗ ਕੇ ਬਿਠਾਇਓ ਜੀ। ਨਰਿੰਦਰ ਹੋਵੋ ਅੱਗੇ।
ਫੜੋ ਮਾੜਾ ਜਿਹਾ ਮੋਢੇ ਨੂੰ ਲਵਾ ਹੱਥਾਂ ਨੂੰ। ਨਹੀਂ ਮੈਂ
ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੋ ਜਣੇ ਲੱਗਿਓ, ਕੋਈ ਗੱਲ ਨਹੀਂ। ਉਰਾਂ ਕਰ ਲਓ ਬਾਪੂ ਜੀ ਨੂੰ, ਉਰਾਂ ਕਰ ਲਓ। ਹਾਂ, ਲਿਆਓ ਬਾਪੂ ਜੀ ਨੂੰ, ਤਾਂ ਖੜੇ ਕਰ ਲਓ, ਨਾਲ ਹੱਥ ਪਾ ਲਿਓ ਜੀ।
ਮੋਢਾ ਲਾ ਲਓ ਬੇਟੇ, ਮੋਢਾ।
ਵਾਹਿਗੁਰੂ ਵਾਹਿਗੁਰੂ
ਇਹ ਤਾਂ ਸਾਨੂੰ ਤੁਰਨੇ ਲੱਗੂ ਸਾਨੂੰ।
ਵਾਹਿਗੁਰੂ ਵਾਹਿਗੁਰੂ। ਵੀਰੇ ਇੱਧਰ ਹਟਿਓ। ਆ ਗੋਦੀ ਚੱਕ ਲਓ ਜੀ। ਨਰਿੰਦਰ ਪਾ ਲਾ ਹੱਥ ਪੁੱਤ। ਹਾਂ, ਬਚਾ ਕੇ, ਬਚਾ ਕੇ। ਆ ਪਿੱਛੇ ਹੋ ਜਾਓ ਜੀ, ਮਾੜਾ ਜਿਹਾ ਪਿੱਛੇ ਹੋ ਜਾਓ ਜੀ, ਪਿੱਛੇ ਪਿੱਛੇ ਹੋ ਜਾਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖੋ ਤੁਸੀਂ, ਇਹ ਬਾਬਾ ਸਰਬਣ ਗਿਰੀ ਜੀ ਨੇ ਜੀ। ਵਾਹਿਗੁਰੂ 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 ਵਾਹਿਗੁਰੂ। ਵੀਰੇ ਮਾੜੀ ਜੀ ਨਾ ਜਗ੍ਹਾ ਦਿਓ ਜੀ ਪਲੀਜ਼, ਮਾੜੀ ਜੀ ਕਾ ਮਾੜੀ ਜਿਹੀ ਜਗ੍ਹਾ ਦਿਓ ਜੀ ਪਲੀਜ਼ ਵੀਰੇ, ਦਿਓ ਵੀਰੇ ਪਲੀਜ਼ ਥੋੜੀ ਇੱਧਰ ਨੂੰ ਜਗ੍ਹਾ।
ਪਰਾਂ ਹੋ ਜਾਓ।
ਮੈਂ ਛੱਡ ਦੋ ਇਧਰੋਂ,
ਹਾਂਜੀ, ਇੱਧਰ ਨੂੰ ਹਟੇ ਜੀ ਮਾੜਾ ਜਿਹਾ ਵੀਰੇ।
ਬਹਿ ਜਾਓ, ਬਹਿ ਜਾਓ।
ਆ ਤੁਸੀਂ ਦੇਖੋ, ਕੋਈ ਨਾ ਜੀ, ਕੋਈ ਨਾ, ਕੋਈ ਨਾ।
ਆ ਦੇਖੋ ਜੀ, ਬਾਬਾ ਜੀ ਨੂੰ ਕੀ ਕਹਿ ਰਹੇ ਨੇ ਵੀ ਉਹਨੂੰ ਲੱਦ ਲਿਆ ਰੇਹੜੀ 'ਚ।
ਹਾਂਜੀ
ਹਾਂ ਨਾ, ਨਹੀਂ ਪੁੱਤ ਨਹੀਂ,
ਹਾਂਜੀ, ਠੀਕ ਹੈ ਜੀ। ਵਾਹਿਗੁਰੂ
ਨਹੀਂ ਲੈ ਕੇ ਜਾਂਦੇ ਕਿਤੇ। ਹਾਏ ਲਾ ਇਹ
ਬਹਿ ਜਾ, ਬਹਿ ਜਾ।
ਵਾਹਿਗੁਰੂ ਵਾਹਿਗੁਰੂ
ਉਰੀ ਆ, ਉਰੀ ਆ, ਉਰੀ ਆ। ਕੰਬਲ ਦੇ ਦੋ ਕੋਈ।
ਬੰਦੇ ਨੂੰ ਵੱਧਦਾ ਦੇਖ, ਇਹਨੂੰ ਪਤਾ ਵੀ ਉੱਧਰ ਬੈਠਾ।
ਵਾਹਿਗੁਰੂ ਵਾਹਿਗੁਰੂ। ਹਾਂ, ਇਹ ਕਾਲੇ ਕੁੱਤੇ ਨੂੰ ਨਾ ਜੀ, ਇਹਨੂੰ ਬਹੁਤ ਮਤਲਬ ਸਮਝ ਹੈ ਇਸ ਚੀਜ਼ ਦੀ। ਇਹ ਹੁਣ ਇਹ ਤਾਂ ਹੀ ਇਹ ਜਿਹੜਾ ਚੀਕ ਮਾਰ ਰਿਹਾ ਜੀ ਵੀ ਜਿਹੜਾ ਬਜ਼ੁਰਗ ਨੇ ਉਹ ਚਲੇ ਗਏ, ਗੱਡੀ 'ਚ ਬਹਿ ਗਏ, ਇਹ ਤਾਂ ਇੱਕੋ ਲਖਤ ਜਿਹੜੇ ਚੀਕ ਮਾਰਨ ਲੱਗੇ, ਕਿਉਂਕਿ ਪਹਿਲਾਂ ਇਹਨਾਂ ਨੇ ਬਿਲਕੁਲ ਚੀਕ ਨਹੀਂ ਮਾਰੀ।
ਇਹ ਤਾਂ ਵਧੀਆ
ਪਰ ਨਾ ਜੀ ਇਹ ਗਲਤ ਆ ਜੀ ਕੈਦ ਕਰਨਾ। ਇਹ ਮਤਲਬ ਬਜ਼ੁਰਗਾਂ ਨੂੰ ਨਾ ਸਮਝਾਓ ਬਾਪੂ ਜੀ, ਇਹਨਾਂ ਦਾ ਕੋਈ ਹੋਰ ਹੱਲ ਕਰ ਦਿਓ। ਇਹਨਾਂ ਨੂੰ ਨਾ ਜੀ ਤੁਸੀਂ ਏਦਾਂ ਬੰਨੋ ਨਾ, ਕੋਈ ਉਧਰ ਹੱਲ ਕਰ ਲਓ, ਕੋਈ ਬੰਨੋ ਨਾ ਜੀ।
ਕੋਈ ਨਾ, ਮੈਂ ਆਪੇ ਲੈ ਜਾਵਾਂਗਾ ਉੱਧਰ।
ਉੱਥੇ ਉੱਥੇ ਥਾਂ ਵਿਹਲਾ ਕਰਕੇ ਲੈ ਜੀ, ਸਾਨੂੰ ਇਹਦੀ ਜ਼ਿੰਮੇਵਾਰੀ।
ਮੇਰੀ ਹੱਥ ਜੋੜ ਬੇਨਤੀ ਆ, ਮੇਰੇ ਸਾਹਮਣੇ ਹੀ ਕਰੋ ਜੀ, ਮੇਰੇ ਸਾਹਮਣੇ ਹੀ ਕਰੋ। ਬੇਬੇ ਜੀ ਪਤਾ ਕੀ ਆ, ਤੁਹਾਡੇ ਕੋਲ ਹੀ ਰਹਿਣਗੇ ਜੀ, ਤੁਸੀਂ ਨਾ ਇਹਨਾਂ ਨੂੰ ਬੰਨੋ ਨਾ ਜੀ, ਖੋਲ ਦਿਓ ਜੀ ਬੇਬੇ ਜੀ, ਜਿਵੇਂ ਆਹ ਖੁੱਲ੍ਹਾ ਜੀ, ਖੋਲ ਦਿਓ ਜੀ।
ਕੋਈ ਨਹੀਂ, ਕੋਈ ਨੀ। ਇਹ ਤਾਂ ਗਿੱਜੇ ਵਿਆ ਨਹੀਂ ਖੁੱਲ, ਇਹ ਤਾਂ ਸੜਕ ਤੇ ਹੁਣ ਮਰ ਜਾਣਗੇ।
ਇਹ ਗਿੱਜਿਆ ਹੋਇਆ ਜੀ, ਇਹ ਸੜਕ ਤੇ ਪਰਾਂ ਭੱਜ ਜਾਂਦੇ ਨੇ।
ਨਹੀਂ ਜੀ,
ਮਰ ਗਏ ਇਹਦੇ ਬਾਬੇ ਜੀ ਦੇ ਸਿਰੇ ਸਿਰੇ ਦੇ ਮਰ ਗਏ
ਨਹੀਂ ਉਹ ਤਾਂ ਠੀਕ ਹੈ ਜੀ।
ਤੇ ਆਹੀ ਰੇਹੜੀ ਦੇ ਉੱਤੇ ਇਹਦੇ ਉੱਤੇ ਹੀ ਮੰਗ
ਬੇਟੇ।
ਹਾਂਜੀ
ਤੰਗ ਕੇ ਲਿਆ ਕੇ ਇਹਨਾਂ ਨੂੰ ਖਾਣਾ ਖਵਾਉਂਦੇ ਰੇਹੜੀ 'ਚ ਹੀ।
ਆਹ ਰੇੜੀ ਦੀ ਬੈਠੇ ਰਹਿੰਦੇ
ਅੰਦਰ ਪਾਵਾਂਗੇ ਅੰਦਰ ਰੇੜੀ
ਇਹ ਰਾਹ ਚੱਲਦਾ
ਇਹ ਵੀਰ ਹੋਣੀ ਕਹਿੰਦੇ ਜੀ ਵਾਹਣ ਹੈ ਜੀ, ਕੀ ਕਹਿੰਦੇ?
ਇੱਥੇ ਦੋ ਤਿੰਨ ਕੁੱਤੇ ਪਹਿਲਾਂ ਮਰ ਗਏ ਇਹਨਾਂ ਦੇ
ਹੇਠਾਂ ਆ ਗਏ। ਰੇੜੀ ਅੰਦਰ ਲੈ ਜਾਂਗੇ, ਉੱਥੇ ਬੰਨ ਲਾਂਗੇ।
ਇਹਦਾ ਜੀ ਮੈਂ ਮੰਗਦਾ ਨਾਲੇ ਕੁ- ਕੁੱਤੇ ਹੁੰਦੇ ਤੇ ਬਾਜ਼ਾਰ ਬਜ਼ੂਰ ਚ ਨਾਲੇ ਲੈ ਜਾਂਦੇ ਬੰਨ ਕੇ।
ਇਹਦਾ ਜਿੱਦੇ ਦੀ ਇਹਦੀ ਲੱਤ ਦਾ ਫਰਕ ਪਿਆ ਉੱਤੇ ਦਾ ਉਰੇ ਬੈਠਾ ਨਹੀਂ ਤਾਂ ਇਹ
ਮਹਿੰਗੇ ਲੈ ਕੇ
ਅੱਛਾ ਸੰਗਤ ਜੀ, ਇਹ ਹੁਣ ਫੈਸਲਾ ਜੀ ਸਾਰੀ ਸੰਗਤ ਤੇ ਆ ਜੀ। ਦੇਖੋ ਜਿਵੇਂ ਵੀਰ ਹੋਣੀ ਦੱਸਦੇ ਨੇ ਵੀ ਕੁੱਤੇ ਮਰਦੇ ਨੇ ਤਾਂ ਬੰਨੇ ਨੇ ਜੀ। ਹੁਣ ਅਗਲਾ ਡਿਸੀਜਨ ਜਿਹੜਾ ਸੰਗਤ ਦਾ, ਆਪਾਂ ਦੁਬਾਰਾ ਫੇਰ ਜਿਹੜਾ ਤੁਹਾਡੇ ਜਿਹੜਾ ਸੁਨੇਹੇ ਦੀ ਉਡੀਕ ਦੇ ਵਿੱਚ ਆ ਵੀ ਕੀ ਜਿਹੜਾ ਕੀਤਾ ਜਾਣਾ ਚਾਹੀਦਾ। ਅਸਲ ਦੇਖੋ ਬੰਨਣਾ ਨਹੀਂ ਚਾਹੀਦਾ, ਸਾਡੀ ਤਾਂ ਰਾਏ ਇਹ ਆ। ਬਾਕੀ ਆਪਾਂ ਵੀਡੀਓ ਤੋਂ ਬਾਅਦ ਕੁਝ ਡਿਸੀਜਨ ਲਵਾਂਗੇ, ਇਸ ਤੋਂ ਬਾਅਦ ਤੁਹਾਨੂੰ ਸਾਂਝਾ ਕਰ ਦਾਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਇਹ ਆਜ਼ਾਦ ਹੋਣ, ਆਜ਼ਾਦ ਜ਼ਿੰਦਗੀ ਜੀਣ। ਜ਼ਿੰਦਗੀ, ਮੌਤ, ਇਹ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ 'ਚ ਆ। ਜੇ ਬਾਈ ਹੁਣੀ ਕਹਿੰਦੇ ਨੇ ਵੀ ਅਸੀਂ ਤਾਂ ਬੰਨੇ ਨੇ ਵੀ ਇਹ ਸੜਕ ਤੇ ਮਰ ਜਾਣਗੇ, ਤਾਂ ਜਿਹੜੀ ਇਹ ਵੈਸੇ ਮੌਤ ਆਉਣੀ ਆ, ਉਹਨੂੰ ਵੀ ਇਹ ਬਾਈ ਹੁਣੀ ਨਹੀਂ ਰੋਕ ਸਕਣਗੇ, ਉਸ ਪਰਮਾਤਮਾ ਨੇ ਦੇਣੀ ਆ ਮੌਤ। ਇਸ ਕਰਕੇ ਇਨਸਾਨ ਜਿਹੜਾ ਆਜ਼ਾਦੀ ਜੀ ਰਿਹਾ ਉੱਕਣ ਇਹ ਵੀ ਆਜ਼ਾਦੀ ਜੀਣ।
ਮੱਕੀ ਦੀਆਂ ਰੋਟੀਆਂ ਪਾਈ
ਹਾਂ ਨਹੀਂ, ਉਹ ਕੋਈ ਗੱਲ ਨਹੀਂ ਜੀ, ਪਰ ਤੁਸੀਂ ਬੰਨੋ ਨਾ ਵੀਰੇ, ਇਹਨਾਂ ਨੂੰ ਖੋਲ ਦਿਓ ਜੀ। ਮੇਰਾ ਹੱਥ ਜੋੜ ਬੇਨਤੀ ਹੈ ਜੀ।
ਇਹ ਤਾਂ ਸਾਨੂੰ ਸਰਾਫ ਮਾਰ ਜੂ ਇਹਨਾਂ ਦਾ, ਇਹ ਤਾਂ
ਮਰ- ਮਰ ਜਾਣਗੇ ਬਾਬਾ ਜੀ।
ਕਿਵੇਂ ਸਰਾਪ ਮਾਰ ਜੂ ਵੀ ਖੋਲਣ ਖੋਲਣ
ਮਾਰੇ ਜਾਣਗੇ, ਜਾਣੀ ਕੋਈ ਇਹਨਾਂ ਨੂੰ ਟੱਪਣਾ ਆਉਂਦਾ ਨਹੀਂ ਨਾ।
ਭੈਣ ਨਾ ਬਾਬਾ ਜੀ, ਉਧਰੋਂ ਠੇਕੇ ਕਰਕੇ ਖਾਣ ਨੂੰ ਜਿਵੇਂ ਹੱਡ ਉੱਡ ਸਿੱਟਦੇ ਨੇ ਲੋਕ, ਉਧਰ ਨੂੰ
ਕੁੱਤਾ ਬੰਨਣਾ ਠੀਕ ਰਹਿੰਦਾ, ਜੇ ਖੁੱਲੇ ਛੱਡ ਤੇ ਨਾ ਮਰ ਜਾਣਗੇ, ਇਹਨਾਂ ਗੱਡੀ ਥੱਲੇ ਆ ਜਾਣਗੇ। ਐ ਕਰਦੇ ਆਪਾਂ ਖੁੱਲੇ
ਅਵਾਰਾ ਵੀ ਫਿਰਦੇ ਨੇ, ਉਹਨਾਂ ਵਿੱਚ ਰਲ ਰੁਲ ਜਾਣਗੇ ਬਾਬਾ ਜੀ। ਅਵਾਰਾ ਵੀ ਫਿਰਦੇ ਨੇ, ਉਹਨਾਂ 'ਚ ਰਲ ਜਾਣਗੇ ਜੀ ਇਹ। ਹਾਂਜੀ ਬਾਬਾ ਜੀ।
ਅਵਾਰਾ ਵੀ ਤਾਂ ਫਿਰਦੀ ਨੇ ਵੀਰੇ, ਉਹਨਾਂ 'ਚ ਰਲ ਜਾਣਗੇ, ਇਹ ਕਾਹ ਤੋਂ ਬੰਨ?
ਛੱਡੇ ਜਾਣਗੇ ਇਹ ਪਿੰਡ 'ਚ ਜਾ ਕੇ ਛੱਡੇ ਜਾਣ, ਉੱਥੇ ਵੱਸ ਸਕਦੇ ਨੇ। ਪੂਰਾ ਸ਼ਹਿਰ ਕਰਕੇ ਹੀ ਰੋਡ ਜ਼ਿਆਦਾ ਚੱਲਦਾ ਫਿਰ ਤੁਹਾਨੂੰ ਪਤਾ
ਉਹ ਹਾਤੇ ਤੇ ਜਾਂਦੇ ਨੇ ਕਿਹੜਾ ਉੱਥੇ ਲੋਕ ਉਹ
ਹੱਥੇ ਦੇ ਮਾਰ- ਮਾਸ ਮਿੱਟੀ ਖਾਂਦੇ ਨੇ ਉਹਦੇ ਕਰਕੇ ਵੀ ਥੋੜ੍ਹਾ ਜਿਹਾ।
ਉਹਦੇ ਸਾਹਮਣੇ ਹੱਥ ਹੈ, ਕ੍ਰਾਸ ਕਰਦੇ ਨੇ।
ਕੁੱਤੇ ਦਾ ਫਰਕ ਰਹਿੰਦਾ।
ਹਾਂਜੀ ਹਾਂ, ਹੁਣ ਗੱਲ ਤਾਂ ਚਲੋ ਬਾਬਾ ਜੀ ਤੁਹਾਡੀ ਵੀ ਠੀਕ ਆ ਕਿ ਆਜ਼ਾਦ ਹੋਣ ਇਹ ਇਹ ਹੋਣਗੇ ਪਿੰਡ 'ਚ ਕਿਤੇ।
ਲਿਆ ਕੇ ਆਪਦੇ ਕੋਲ ਬੰਨਾਂਗੇ ਆਪਾਂ।
ਅਸੀਂ ਅੱਜ ਬੰਨ ਲੈਣੀ ਆਥਣ।
ਜਾਂ ਤੇ ਇਹੀ ਮਾੜਾ ਜਿਹਾ ਮੰਡੀ ਵਾਲੇ ਅੰਦਰਲੇ ਪਾਸੇ ਸ਼ਿਫਟ ਹੋ ਜਾਣ, ਵਿਹਲੇ ਆ ਉਧਰ ਕੋਈ ਦਿੱਕਤ ਨਹੀਂ, ਮੰਡੀ ਸਾਰੀ।
ਚਲੋ ਆਪਾਂ ਇਹਦੇ ਡਿਸੀਜਨ ਲੈਣੇ ਆ ਜੀ। ਠੀਕ ਆ ਸੰਗਤ ਜੀ, ਹੱਸਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਹੁਣ ਅਸੀਂ ਜਿਹੜਾ ਚਾਲੇ ਪਾ ਰਹੇ ਹਾਂ ਜੀ, ਤੇ ਉਹ ਬੇਬੇ ਔਰ ਬਾਪੂ ਦੀ ਡਿਊਟੀ ਲਾਤੀ ਜੀ, ਉਹ ਬੱਚਿਆਂ ਦੇ ਉੱਪਰ ਉਹੀ ਸਾਂਭਣਗੇ। ਉਹ ਕਹਿੰਦੇ ਵੀ ਸ਼ੁਰੂ ਤੋਂ ਬੰਨੇ ਹੋਏ ਕਰਕੇ ਵੀ ਜੇ ਛੱਡਾਂਗੇ ਤਾਂ ਉਹ ਰੋਡ ਤੇ ਮਰ ਜਾਣਗੇ ਜਾਂ ਕੋਈ ਕੁੱਤੇ ਪਾੜ ਦੇਣਗੇ। ਆਪਾਂ ਅਗਲਾ ਇਹਦੇ ਡਿਸੀਜਨ ਅਗਲਾ ਅੱਗੇ ਦੇਖਾਂਗੇ ਜੀ, ਪਰ ਆਪਾਂ ਪਹਿਲਾਂ ਬਜ਼ੁਰਗਾਂ ਨੂੰ ਠੀਕ ਕਰੀਏ। ਇਹਨਾਂ ਦੀ ਲੱਤ ਨੂੰ ਠੀਕ ਕਰਨ ਤੋਂ ਬਾਅਦ ਇਹ ਬਜ਼ੁਰਗ ਆਪਣਾ ਮੰਗ ਕੇ ਗੁਜ਼ਾਰਾ ਕਰਦੇ ਨੇ, ਆਪਣੀ ਜ਼ਿੰਦਗੀ ਜੀਂਦੇ ਨੇ। ਉਹ ਬੱਚਿਆਂ ਨੂੰ ਨਾਲੇ ਰੱਖਦੇ ਨੇ ਰੇਹੜੀ ਦੇ, ਉਹ ਸਾਂਭਣਗੇ। ਆਪਾਂ ਜਲਦੀ ਇਹਨਾਂ ਦੀ ਲੱਤ ਦਾ ਜਿਹੜਾ ਜਿਹੜਾ ਵੀ ਕੰਮ ਹੈਗਾ ਉਹ ਕਰਵਾ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਇਹ ਲਾਈਫ ਦਈਏ। ਤੇ ਬੇਬੇ ਜੀ ਤੇ ਉਹ ਬਾਪੂ ਜੀ ਦੀ ਜਿਹੜੀ ਹੁਣ ਜ਼ਿੰਮੇਵਾਰੀ ਆ ਪਿੱਛੇ, ਉਹੀ ਜਿਹੜਾ ਦੁੱਧ ਪਾਣੀ, ਪ੍ਰਸ਼ਾਦਾ ਪਾਣੀ ਉਹ ਬੱਚਿਆਂ ਨੂੰ ਛਕਾਉਣਗੇ। ਧੰਨਵਾਦ ਜੀ, ਵਾਹਿਗੁਰੂ। ਨਾਭੇ ਸ਼ਹਿਰ ਦੇ ਵਿੱਚ ਆ ਸੰਗਤ ਜੀ, ਦੁਬਾਰਾ ਦੱਸਦੀ ਅਸੀਂ ਇਧਰਲੇ ਪਾਸੇ ਰੋਡ ਤੇ ਜਿਹੜਾ ਕੈਮਰਾ ਮਾਰ ਕੇ ਦਿਖਾ ਦਿੱਤਾ ਜਾਵੇ, ਇੱਧਰ ਬੌੜਾ ਗੇਟ ਆ ਜੀ ਅਤੇ ਦੂਜੇ ਪਾਸੇ ਜਿਹੜਾ ਇਧਰਲੇ ਪਾਸੇ ਮਲੇਰਕੋਟਲੇ ਵਾਲਾ ਰੋਡ ਆ ਜੀ, ਅਤੇ ਸਾਡੀ ਪਿੱਠ ਵਾਲੇ ਪਾਸੇ ਜਿਹੜੀ ਟਰੱਕ ਯੂਨੀਅਨ ਹੈ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬੇਬੇ ਜੀ, ਤੁਸੀਂ ਸਾਹਮਣੇ ਉਹਨਾਂ ਨੂੰ।
ਕੋਈ ਗੱਲ ਨਹੀਂ। ਉਹ ਸਾਰਾ ਮੇਰੇ ਤੇ ਆ।
ਤੁਹਾਡੀ ਡਿਊਟੀ ਆ ਜੀ, ਕਿਤੇ ਬੱਚੇ ਵਿਚਾਰੇ ਭੁੱਖੇ ਮਰ ਜਾਣ।
ਤੂੰ ਟੈਨਸ਼ਨ ਨਾ ਲਈ।
ਬੇ- ਬਾਪੂ ਜੀ ਸਾਹਮਣਗੇ।
ਇਹ ਕੁੜੀ ਆ, ਮੇਰਾ ਬਾਪ ਆ।
ਠੀਕ ਹੈ ਜੀ, ਠੀਕ ਹੈ।
ਜਿਹੜੇ ਰੋਟੀ ਨੇ ਤਾਂ ਢਿੱਡ ਭਰਦੀ ਆ ਮੈਂ।
ਹਾਂ ਠੀਕ ਹੈ।
ਗੰਦ ਵੀ ਚੱਕੂ, ਕੋਈ ਮੈਨੂੰ ਐਸਾ ਨਹੀਂ ਲੱਗਾ ਉੱਪਰ।
ਤੁਸੀਂ ਨਾ ਜੀ ਹੁਣ ਦੱਸੋ ਕਦੋਂ ਆਉਂਗੇ ਸਾਡੇ ਕੋਲੇ ਉੱਥੇ?
ਅਸੀਂ ਕੱਲ ਨੂੰ ਤਾਂ ਨਹੀਂ ਆਉਂਦਾ ਮੈਂ,
ਪਰਸੋਂ ਆ ਜਾਂਗੇ।
ਪਰਸੋਂ ਆ ਜਾਓ ਜੀ।
ਪਰਸੋਂ ਪੱਕਾ।
ਬੱਸ ਚੜ ਕੇ ਆਵਾਂ, ਇਹ ਘਰੇ ਰਹਿਣਗੇ ਜੀ, ਮੈਂ ਇਕੱਲਾ ਹੀ ਆਉਂਗਾ ਜੀ।
ਕੇ ਜਾਓ। ਕਿਉਂਕਿ ਨਾ ਆਪਾਂ ਨੂੰ ਕੱਲ ਨੂੰ ਅਹ, ਆਪਾਂ ਇਹਨਾਂ ਨੂੰ ਅੱਜ ਰੈਸਟ ਕਰਾਵਾਂਗੇ, ਕੱਲ ਨੂੰ ਸ਼ਾਮ ਤੱਕ ਜਾਂ ਪਰਸੋਂ ਨੂੰ ਸਵੇਰੇ ਦਿਖਾਵਾਂਗੇ ਡਾਕਟਰ।
ਕੋਈ ਨਹੀਂ, ਕੋਈ
ਠੀਕ ਆ।
ਫੇਰ ਆਪਾਂ ਨੂੰ ਪਤਾ ਲੱਗੂ ਵੀ ਇਹਦਾ ਪ੍ਰੋਸੈਸ ਕੀ ਆ।
ਜੇ ਕਹਿੰਦੇ
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚਾਹ ਦੀ ਸੇਵਾ।
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ।
ਚਿੰਤਾ ਨਾ ਕਰੋ।
ਚਾਬੀ ਦੇ ਦਿਓ। ਚਾਬੀ ਦੇ ਦਿਓ। ਬੈਠੋ ਜੀ, ਤੁਸੀਂ ਨੰਬਰ ਲੈ ਲਓ, ਹੁਣ ਤਾਂ ਆਪਾਂ ਨਹੀਂ ਸਮਝ ਪਾਵਾਂਗੇ, ਤੁਸੀਂ ਨੰਬਰ ਲੈ ਲਓ। ਆਹ ਲਿਖ ਲਓ ਪਿੱਛੋਂ ਨੰਬਰ ਲਿਖ ਲਓ ਜੀ। ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਕੀ ਹਾਲ ਨੇ?
ਮੈਂ ਨਾ ਆਪਣੇ ਉੱਥੇ ਵੀ ਗਿਆ ਸੀਗਾ।
ਠੀਕ ਆ ਵੀਰੇ, ਠੀਕ ਹੈ।
ਇੱਕ ਨਾ ਇੱਥੇ ਸਾਡੇ ਲੇਡੀਜ਼ ਨੇ।
ਨਹੀਂ, ਆਪਾਂ ਜ਼ਰੂਰ ਹੱਲ ਕਰਾਂਗੇ ਜਿੰਨੇ ਜੋਗੇ ਆ।
ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ।